ਤੁਸੀਂ ਸਭ ਤੋਂ ਪਹਿਲਾਂ ਤਸਵੀਰਾਂ ਵੇਖ ਸਕਦੇ ਹੋ, ਇਹ ਗੰਦਗੀ ਦੇ ਢੇਰ ਲੱਗੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲੋਕਾਂ ਦਾ ਜਿਹੜੇ ਕਿ ਕੂੜਾ ਸੁੱਟਿਆ ਗਿਆ ਇੱਥੇ ਲੋਕਾਂ ਵੱਲੋਂ। ਅਸੀਂ ਦੇਖਿਆ ਕੂੜੇ ਦੇ ਢੇਰ ਤੱਕ ਲੱਗੇ ਰਹੇ ਅਤੇ ਇੰਨੀ ਗੰਦਗੀ ਇੱਥੇ ਆ ਵੀ ਲੋਕਾਂ ਦਾ ਇੱਥੇ ਖਲੋਣਾ ਮੁਸ਼ਕਲ ਹੋਇਆ ਪਿਆ ਵਾ। ਕੀ ਹਾਲਾਤ ਨੇ, ਕਦੋਂ ਦਾ ਮੁਸ਼ਕਲ ਆ?
ਕੱਲ੍ਹ ਅਸੀਂ ਸੱਦਿਆ ਸੀ ਇੰਸਪੈਕਟਰ ਨੂੰ, ਇੱਥੇ ਆਏ ਕੱਲ੍ਹ, ਆਹ ਸਾਰਾ ਕੂੜਾ ਪਰਾਂ ਕਰਾਇਆ ਸੀ, ਸਾਰਾ ਚੁਕਾਇਆ ਸੀ। ਇਹ ਨਾ ਰੇਹੜੀਆਂ ਵਾਲੇ ਆਉਂਦੇ ਆ, ਇਹਨੂੰ ਇੰਸਪੈਕਟਰ ਨੂੰ ਵੀ ਪਤਾ ਆ ਵੀ ਜਿੰਨਾ ਕਾਲਾ ਮੋੜ ਦੇ ਲਾਗਲੇ ਲੇਕ ਹੱਟ ਦੀਆਂ ਜਿੰਨੀਆਂ ਵੀ ਕਲੋਨੀਆਂ ਨਾ, ਉਹਦਾ ਕੂੜਾ ਸਾਰਾ ਇੱਥੇ ਸੜਕ ਤੇ ਢੇਰੀ ਕਰੀ ਜਾਂਦੇ ਆ। ਹੁਣ ਕੱਲ੍ਹ ਇੰਸਪੈਕਟਰ ਨੂੰ ਕਿਹਾ, ਸਾਰਾ ਕੂੜਾ ਚੁਕਾਇਆ ਵੀ ਇੱਥੇ ਜਾਂ ਤੇ ਇੱਥੇ ਛੋਟਾ ਡੈਂਪ ਲਾ, ਜਿਹੜਾ ਘਰਾਂ ਵਾਸਤੇ ਜਿਹੜਾ ਕੂੜਾ ਉਹ ਬੰਦਾ ਡੈਂਪ ਦੇ ਵਿੱਚ ਪਾ ਦੇ। ਤੇ ਉਹ ਅੱਗੋਂ ਆਂਦਾ ਵੀ ਜੇ ਇੱਥੇ ਕੂੜਾ ਹੋਊਗਾ ਤੁਸੀਂ ਜ਼ਿੰਮੇਵਾਰ, ਤੁਸੀਂ ਜਵਾਬ ਦੋਗੇ। ਅਸੀਂ ਜਵਾਬ ਕਰੇ, ਨੌਕਰੀ ਤੂੰ ਕਰਦਾ, ਅਸੀਂ ਥੋੜ੍ਹਾ ਕਰਦੇ। ਜਦ ਸਾਨੂੰ ਇੰਸਪੈਕਟਰ ਲਵਾਵੇ ਫਿਰ ਅਸੀਂ ਆਪੇ ਕਰ ਲਾਂਗੇ ਆਪਣਾ ਕੰਮ।
ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਇਹ ਨਹੀਂ ਇਕੱਲਾ, ਪਿੱਛੇ ਜਾਓਗੇ ਮਹਾਂਵੀਰ ਹਸਪੀਟਲ ਆ, ਜਿੱਥੋਂ ਆਪਾਂ ਸਿਹਤ ਸਹੂਲਤਾਂ ਲੈਣੀਆਂ, ਉੱਥੇ ਜਾ ਕੇ ਹਾਲਾਤ ਵੇਖੋ, ਨਾਲ ਹੀ ਹਾਈ ਸਕੂਲ ਆ, ਉੱਥੇ ਜਾ ਕੇ ਹਾਲਾਤ ਵੇਖੋ, ਇਸ ਤੋਂ ਵੀ ਬੱਤਰ ਆ।
ਹੁਣ ਜਿਹੜਾ ਰੇਹੜੀਆਂ ਭਰ ਭਰ ਸੁੱਟਣਾ, ਉਹਦੇ ਦੋਵਾਂ ਦਿਨਾਂ ਦੇ ਵਿੱਚ ਹੀ ਭੈਣ ਚੋ ਭਰ ਜਾਂਦਾ ਇੱਥੇ। ਇਹਦੇ ਅੱਧੀ ਸੜਕ ਅੱਧੀ ਸੜਕ ਜਿਹੜੀ ਨਾ ਕੱਲ੍ਹ ਵਿਖਾਈ ਇਹਨੂੰ, ਅੱਧੀ ਸੜਕ ਪੂਰੀ ਇਹ ਕੂੜੇ ਨਾਲ ਭਰੀ ਪਈ ਸੀ।
ਇਹ ਜਿਹੜੇ ਗੰਦਗੀ ਦੇ ਢੇਰ ਲੱਗੇ, ਇਹਨਾਂ ਨੂੰ ਲੋਕਾਂ ਨੂੰ ਬਹੁਤ ਹੀ ਮਤਲਬ ਦਿੱਕਤ ਆ ਰਹੀ ਆ, ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਆ, ਬਦਬੂ ਆਉਂਦੀ ਆ, ਬਿਮਾਰੀਆਂ ਫੈਲ ਰਹੀਆਂ ਵਾ।
ਹਰ ਇੱਕ ਨੇ ਮੱਥਾ ਟੇਕਣ ਕੋਲ ਜਾਂਦਾ ਆ, ਤੇ ਜਦੋਂ ਕੋਈ ਐਨ ਆਰ ਆਈ ਆਉਂਦਾ ਆ ਉਦੋਂ ਤਾਂ ਇੱਥੇ ਗੱਡੀਆਂ ਵੀ ਆ ਜਾਂਦੀਆਂ, ਝਾੜੂ ਵਾਲੇ ਵੀ ਆ ਜਾਂਦੇ ਆ, ਉਦੋਂ ਦੇਹ ਤੇਰੀ ਸਫਾਈ ਦੀ ਸਫਾਈ, ਤੇ ਜਦੋਂ ਲੰਘ ਜਾਂਦਾ ਫੇਰ ਉਹੀ ਹਾਲ ਹੋ ਜਾਂਦਾ।
ਨਹੀਂ, ਇਹ ਬਹੁਤ ਹੀ ਮਾੜਾ ਕੰਮ ਹੈ ਜੀ। ਆਹ ਵਾਲਾ ਜਿਹੜਾ ਕਿ ਜਿਹੜਾ ਕੂੜਾ ਵਾ ਨਾ ਜੀ, ਡੇਲੀ ਸਾਡੇ ਸਾਹਮਣੇ ਰਿਹਾਇਸ਼ ਆ, ਉਹ ਜੇ ਕਿ ਰਾਤ ਨੂੰ ਸੁੱਤੇ ਵੀ ਹੁੰਦੇ ਨਾ, ਇੰਨੀ ਸਮੈਲ ਆਉਂਦੀ ਨਾ ਬਹੁਤ ਜ਼ਿਆਦੀ, ਸੁੱਤਾ ਨਹੀਂ ਜਾਂਦਾ।
ਭਾਜੀ ਜਦੋਂ ਤੋਂ ਆਉਂਦੀ ਨਾ ਹਨੇਰੀ, ਉਦੋਂ ਦੇ ਅੰਦਰਾਂ ਤੱਕ ਜਾਂਦਾ। ਹੁਣ ਗੰਦ ਹੈਗਾ, ਗੰਦ 'ਚ ਜਦੋਂ ਕਿੰਨਾ ਕੁ ਬੰਦਾ ਦੁਕਾਨ ਦਾ ਸ਼ਟਰ ਸੁੱਟ ਦੇ ਥੱਲੇ, ਤੇ ਜਦੋਂ ਹਨੇਰੀ ਆਉਂਦੀ ਤਾਂ ਐਂ ਸਾਰਾ ਸ਼ਟਰਾਂ ਦੇ ਅੱਗੇ ਅੱਗੇ ਲਿਫਾਫੇ ਲਫੂਫੇ ਲੱਗੇ, ਜਦੋਂ ਹਵਾ ਆਉਂਦੀ ਉੱਧਰ ਨੂੰ ਚੱਲ ਤੁਰਿਆ ਜਾਣਾ ਇਹਨੇ।
ਤੇ ਜੇ ਅਸੀਂ ਕਹਾਂਗੇ ਜੀ ਕੋਈ ਗੱਲ ਨਹੀਂ ਆ, ਗੁਆਂਢੀਆਂ ਦੇ ਬੂਹੇ ਅਗਾੜੀ ਉਹ ਸਫਾਈ ਕਰਵਾਵੇ ਨਾ ਕਰਵਾਵੇ, ਇਸ ਤਰ੍ਹਾਂ ਮਸਲੇ ਦਾ ਹੱਲ ਕੋਈ ਨਹੀਂ ਜੀ ਹੈਗਾ। ਸਰਕਾਰਾਂ ਜਿੰਨਾ ਮਰਜ਼ੀ ਕਰ ਲੈਣ, ਜਿੰਨਾ ਚਿਰ ਆਪਾਂ ਆਪਣਾ ਬੂਹਾ ਨਹੀਂ ਸਾਫ਼ ਕਰ ਸਕਦੇ, ਕਦੀ ਮਸਲੇ ਦਾ ਹੱਲ ਨਹੀਂ ਹੋ ਸਕਦਾ।
ਇਹ ਸਾਰਾ ਹੀ ਜਦੋਂ ਮੀਂਹ ਆਉਂਦੀ ਉਦੋਂ ਇੰਨੀ ਕੁ ਬਦਬੂ ਆਉਂਦੀ ਨਾ ਮੀਂਹ ਦੇ ਨਾਲ, ਭੜਾਸ ਜਿਹੀ ਵੱਜਦੀ, ਲੋਕੀ ਲੰਘਦੇ ਸਵੇਰੇ ਸਵੇਰੇ ਸੈਰ ਕਰਨ ਜਾਂਦੇ ਆ, ਉਹ ਪਰਲੇ ਬੰਨੇ ਹੋ ਗਏ ਨਾ ਪਰਲੀ ਸਾਈਡ ਥਾਣੀ, ਤੇ ਫੇਰ ਲੰਘ ਕੇ ਜਾਂਦੇ ਅੱਗੇ ਨੂੰ।
ਬਾਕੀ ਜੇ ਸਰਪੰਚ ਆ ਜਾਂ ਮੈਂਬਰ ਆ, ਉਹ ਸਰਪੰਚੀਆਂ ਮੈਂਬਰੀਆਂ ਲੈ ਕੇ ਆਪੋ ਆਪਣੇ ਕੰਮ ਕਰਦੇ ਫਿਰਦੇ ਆ।
ਬਿਮਾਰੀਆਂ ਭਾਜੀ ਉਹਦੇ ਇੰਨਾ ਕੁ ਸਮੈਲ ਇੰਨੀ ਕੁ ਗੰਦੀ ਆਉਂਦੀ ਨਾ ਇੱਥੋਂ, ਕੋਈ ਕਹਿਣ ਤੇ ਸਾਨੀ, ਅਗਲੇ ਮੂੰਹ ਢੱਕ ਕੇ ਲੰਘ ਕੇ ਜਾਂਦੇ ਇੱਥੋਂ।
ਤੁਸੀਂ ਇੱਥੋਂ ਫਿਰ ਫਿਰ ਤੇ ਤੁਹਾਡੇ ਘਰੇ ਕੋਈ ਰਿਸ਼ਤੇਦਾਰ ਭੈਣ ਭਰਾ ਨਹੀਂ ਆਉਂਦਾ ਹੋਣਾ, ਕਹਿੰਦੇ ਨੇ ਵੀ ਤੁਹਾਡੇ ਘਰ ਤੋਂ ਸਾਹਮਣੇ ਇੱਕ ਬਦਬੂ ਹੀ ਬੜੀ ਆਉਂਦੀ ਆ, ਤੁਹਾਡੇ ਘਰ ਦਾ ਜਾਣਾ ਕਿੱਦਾਂ ਹਾਲਾਤ ਨੇ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਆਉਂਦੇ ਆ ਤਾਂ ਉਹ ਕਹਿ ਦਿੰਦੇ ਆ ਕਿ ਆਂਦੇ ਕਿ ਇੱਥੇ ਸਮੈਲ ਬੜੀ ਆਉਂਦੀ ਹੈ ਤੁਹਾਡੇ।
ਸਾਡੇ ਪਿੰਡ ਵਾਲੇ ਵੀ ਕੁਛ ਨਹੀਂ ਕਹਿੰਦੇ, ਆਂਢ ਗੁਆਂਢ ਮੁੰਡਿਆਂ ਨੂੰ ਇਕੱਠਿਆ ਕੀਤਾ ਵੀ ਯਾਰ ਇੰਨੀ ਬਦਬੂ ਆਉਂਦੀ, ਰੋਟੀ ਖਾਣ ਲੱਗਿਆ ਦਿਲ ਬਾਹਰ ਨੂੰ ਆਉਂਦਾ ਵੀ ਤਿੰਨ ਚਾਰ ਵਾਰੀ ਉਹਨੂੰ ਕਿਹਾ, ਤੇ ਹੁਣ ਕੱਲ੍ਹ ਕਰਕੇ ਗਏ ਸਾਹਿਬ ਤੇ ਅੱਜ ਫੇਰ ਉਹੀ ਹਾਲ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਪਿੰਡ ਮਾਹਲ ਦੀਆਂ, ਰਾਮਤੀਰਥ ਰੋਡ ਦੀਆਂ, ਜਿੱਥੇ ਦੇ ਕੀ ਹਾਲਾਤ ਕੀ ਨੇ, ਲੋਕ ਨਰਕ ਭਰੀ ਜਿਹੜੀ ਜ਼ਿੰਦਗੀ ਬਤੀਤ ਕਰ ਰਹੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਇਹ ਜਿਹੜਾ ਜਿਸ ਤੁਸੀਂ ਦੇਖ ਰਹੇ ਹੋ ਜੀਟੀ ਰੋਡ, ਭਗਵਾਨ ਬਾਲਮੀਕ ਆਸ਼ਰਮ ਧਾਰਮਿਕ ਸਥਾਨ ਜਿਹੜਾ ਕਿ ਉੱਥੇ ਰਾਮਤੀਰਥ ਰੋਡ ਨੂੰ ਜਿਹੜਾ ਇਹ ਰੋਡ ਜਾਂਦਾ ਅਤੇ ਹਾਲਾਤ ਦੇਖ ਲਓ ਕੀ ਹਾਲਾਤ ਨੇ ਇਸ ਰੋਡ ਦੇ ਅਤੇ ਪਿੰਡ ਵਾਸੀ ਕਿੰਨੇ ਕੁ ਪਰੇਸ਼ਾਨ ਨੇ। ਤੁਸੀਂ ਸਭ ਤੋਂ ਪਹਿਲਾਂ ਤਸਵੀਰਾਂ ਵੇਖ ਸਕਦੇ ਹੋ, ਇਹ ਗੰਦਗੀ ਦੇ ਢੇਰ ਲੱਗੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੂ- ਲੋਕਾਂ ਜਿਹੜੇ ਕਿ ਕੂੜਾ ਸੁੱਟਿਆ ਗਿਆ ਇੱਥੇ ਲੋਕਾਂ ਵੱਲੋਂ ਅਤੇ ਪਿੰਡ ਵਾਸੀ ਤੇ ਦੁਕਾਨਦਾਰ ਜਿਹੜੇ ਪਰੇਸ਼ਾਨ ਨੇ। ਤੁਸੀਂ ਹਾਈਵੇ ਤੇ ਤੁਸੀਂ ਦੇਖ ਸਕਦੇ ਹੋ, ਮੇਨ ਜੀਟੀ ਰੋਡ ਆ, ਰਾਮਤੀਰਥ ਰੋਡ, ਪਿੰਡ ਮਾਹਲ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਨੇ। ਲੋਕ ਇੱਥੇ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਵਾਸਤੇ ਲੋਕ ਪਰੇਸ਼ਾਨ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਗੰਦਗੀ ਦੇ ਢੇਰ ਨੇ, ਛੱਪੜ ਤੱਕ ਜਿਹੜਾ ਇਹ ਲੱਗ ਚੁੱਕਿਆ। ਬਿਲਕੁਲ ਰਾਮਤੀਰਥ ਰੋਡ ਹਾਈਵੇ ਦਾ ਜਿਹੜੀ ਆ ਤੁਹਾਨੂੰ ਤਸਵੀਰਾਂ ਵਿਖਾ ਰਹੇ ਆ। ਭਗਵਾਨ ਬਾਲਮੀਕ ਆਸ਼ਰਮ ਨੂੰ ਇਹ ਜਿਹੜਾ ਰਸਤਾ ਜਾਂਦਾ ਅਤੇ ਖਾਸ ਕਰਕੇ ਇੱਥੇ ਜਿਹੜੇ ਲੋਕ ਨੇ, ਇਹਨਾਂ ਦਾ ਕਹਿਣਾ ਵੀ ਇੱਥੇ ਆਏ ਦਿਨ ਹੀ ਲੋਕਾਂ ਵੱਲੋਂ ਜਿਹੜਾ ਕਿ ਕੂੜਾ ਸੁੱਟਿਆ ਜਾਂਦਾ ਵਾ ਅਤੇ ਕਈ ਵਾਰੀ ਕਹਿਣ ਦੇ ਬਾਵਜੂਦ ਵੀ ਜਿਹੜਾ ਲੋਕ ਨਹੀਂ ਜਿਹੜਾ ਕੂੜਾ ਸੁੱਟਣੋਂ ਹਟਦੇ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਇਹ ਹਾਲਾਤ ਨੇ। ਅੱਜ ਪਿੰਡ ਵਾਸੀ ਤੇ ਦੁਕਾਨਦਾਰ ਜਿਹੜੇ ਲੋਕ ਨੇ ਉਹ ਇਕੱਠੇ ਹੋਏ ਨੇ, ਗੱਲਬਾਤ ਵੀ ਕਰਾਂਗੇ ਇਹਨਾਂ ਨਾਲ, ਪੁੱਛਾਂਗੇ ਵੀ ਅਜਿਹਾ ਕਿਉਂ ਮੁਸ਼ਕਲਾਂ ਸਾਹਮਣੇ ਆ ਰਹੀਆਂ ਨੇ ਅਤੇ ਕਿੰਨੇ ਚਿਰ ਤੋਂ ਜਿਹੜੇ ਲੋ- ਇੱਥੇ ਜਿਹੜੇ ਲੋਕ ਨੇ ਉਹ ਕੂੜਾ ਸੁੱਟਿਆ ਜਾ ਰਿਹਾ ਹੈ। ਗੱਲਬਾਤ ਵੀ ਕਰਾਂਗੇ ਪਿੰਡ ਵਾਸੀਆਂ ਦੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਤੇ ਕਦੋਂ ਦੀ ਪਰੇਸ਼ਾਨੀ ਆ ਰਹੀ ਹੈ? ਅਸੀਂ ਦੇਖਿਆ ਕੂੜੇ ਦੇ ਢੇਰ ਤੱਕ ਲੱਗੇ ਨੇ ਅਤੇ ਇੰਨੀ ਗੰਦਗੀ ਇੱਥੇ ਆ ਵੀ ਲੋਕਾਂ ਦਾ ਇੱਥੇ ਖਲੋਣਾ ਮੁਸ਼ਕਲ ਹੋਇਆ ਪਿਆ ਵਾ। ਕੀ ਹਾਲਾਤ ਨੇ, ਕਦੋਂ ਦੀ ਮੁਸ਼ਕਲ ਆ ਰਹੀ ਤੁਹਾਨੂੰ?
ਮੇਰਾ ਨਾਮ ਭਾਈ ਸੋਨੂ ਆ, ਸਾਹਮਣੇ ਆਪਣੀ ਰਿਹਾਇਸ਼ ਆ।
ਹੂੰ ਖਿੜਕੀ।
ਤੇ ਕੱਲ ਅਸੀਂ ਸੱਦਿਆ ਸੀ ਇੰਸਪੈਕਟਰ ਨੂੰ, ਇੱਥੇ ਆਏ ਕੱਲ, ਆਹ ਸਾਰਾ ਕੂੜਾ ਪਰਾਂ ਕਰਾਇਆ ਸੀ, ਸਾਰਾ ਚੁਕਾਇਆ ਸੀ। ਇਹ ਨਾ ਰੇਹੜੀਆਂ ਵਾਲੇ ਆਉਂਦੇ ਆ, ਇਹਨੂੰ ਇੰਸਪੈਕਟਰ ਨੂੰ ਵੀ ਪਤਾ ਆ ਵੀ ਜਿੰਨਾ ਕਾਲਾ ਮੋੜ ਦੇ ਲਾਗਲੇ ਲੇਕ ਹਟ ਦੀਆਂ ਜਿੰਨੀਆਂ ਵੀ ਕਲੋਨੀਆਂ ਨਾ, ਉਹਦਾ ਕੂੜਾ ਸਾਰਾ ਇੱਥੇ ਸੜਕ ਤੇ ਢੇਰੀ ਕਰੀ ਜਾਂਦੇ ਆ। ਅੱਗੇ ਡੈਂਪ ਲੱਗਾ, ਜਾਂ ਤੇ ਡੈਂਪ 'ਚ ਪਾਉਣ, ਉਹਦੇ ਰੇਹੜੀ ਲਾਉਂਦੇ, ਰੇਹੜੀ 'ਚ ਉਹਨਾਂ ਕੱਲਾ ਕੱਲਾ ਲਿਫਾਫਾ ਚੁੱਕਣਾ ਨਹੀਂ, ਸੁੱਟਣਾ ਨਹੀਂ ਵਿੱਚ ਉਹਦੇ, ਉਹ ਬਾਹਰ ਹੀ ਢੇਰੀ ਆ। ਹੁਣ ਰਾਤੀ ਚਾਰ ਵਜੇ ਸੁੱਟ ਕੇ ਗਿਆ ਕੋਈ ਰੇਹੜੀ ਵਾਲਾ ਤੇ ਪੰਜ ਵਜੇ ਰੇਹੜੀ ਵਾਲੇ ਦੋ ਆਏ, ਉਹ ਬਸ ਸਿੱਧੇ ਲੰਘ ਗਏ ਆ। ਉਹਨੂੰ ਪਤਾ ਵੀ ਕੱਲ੍ਹ ਦਾ ਰੌਲਾ ਪਿਆ ਆ ਤੇ ਉਹ ਸਿੱਧੇ ਲਾ- ਅੱਗੇ ਲਾ ਕੇ ਉਹਦੀ ਮਰ ਜਾਂਦੇ ਆ। ਰਾਤ ਨੂੰ ਪੰਜ ਵਜੇ ਤੜਕੇ ਵੀਡੀਓ ਬਣਾਈ ਉਹਨਾਂ ਦੀ। ਹੁਣ ਕੱਲ੍ਹ ਇੰਸਪੈਕਟਰ ਨੂੰ ਕਿਹਾ, ਸਾਰਾ ਕੂੜਾ ਚੁਕਾਇਆ ਵੀ ਇੱਥੇ ਜਾਂ ਦੇ ਇੱਥੇ ਛੋਟਾ ਡੈਂਪ ਲਾ, ਜਿਹੜਾ ਘਰਾਂ ਵਾਸਤੇ ਜਿਹੜਾ ਕੂੜਾ ਉਹ ਬੰਦਾ ਡੈਂਪ ਦੇ ਵਿੱਚ ਪਾ ਦੇ। ਤੇ ਉਹ ਅੱਗੋਂ ਆਂਦਾ ਵੀ ਜੇ ਇੱਥੇ ਕੂੜਾ ਹੋਊਗਾ ਤੁਸੀਂ ਜ਼ਿੰਮੇਵਾਰ, ਤੁਸੀਂ ਜਵਾਬ ਦੋਗੇ। ਅਸੀਂ ਜਵਾਬ ਕਰੇ, ਨੌਕਰੀ ਤੂੰ ਕਰਦਾ, ਅਸੀਂ ਥੋੜ੍ਹਾ ਕਰਦੇ। ਜਦ ਸਾਨੂੰ ਇੰਸਪੈਕਟਰ ਲਵਾਵੇ ਫਿਰ ਅਸੀਂ ਆਪੇ ਕਰ ਲਾਂਗੇ ਆਪਣਾ ਕੰਮ। ਅਸੀਂ ਕਿਹਾ ਜਾਂ ਉਹ ਸਾਹਮਣੇ ਡੈਂਪ ਉੱਥੇ ਲੱਗਾ ਤੇ ਜਾਂ ਉੱਥੇ ਲਵਾ ਦੇ ਡੈਂਪ, ਜਿਹੜਾ ਘਰਾਂ ਵਾਲੇ ਸੁੱਟਣ। ਹੁਣ ਜਿਹੜਾ ਰੇਹੜੀਆਂ ਭਰ ਭਰ ਸੁੱਟਣਾ, ਉਹਦੇ ਦੋਵਾਂ ਦਿਨਾਂ ਦੇ ਵਿੱਚ ਹੀ ਭੈਣ ਜਾਏ ਭਰ ਜਾਂਦਾ ਇੱਥੇ। ਇਹਦੇ ਅੱਧੀ ਸੜਕ ਅੱਧੀ ਸੜਕ ਜਿਹੜੀ ਨਾ ਕੱਲ੍ਹ ਵਿਖਾਈ ਇਹਨੂੰ, ਅੱਧੀ ਸੜਕ ਪੂਰੀ ਐ ਕੂੜੇ ਨਾਲ ਭਰੀ ਪਈ ਸੀ। ਤੇ ਇੱਕ ਇਹ ਇਤਿਹਾਸਕ ਮੰਦਿਰ ਆ ਆਪਣਾ ਇੱਥੇ ਰਾਮਤੀਰਥ ਰੋਡ ਨੂੰ ਸੰਗਤ ਆਉਂਦੀ ਬਾਹਰੋਂ ਅੰਦਰੋਂ, ਐਨ ਆਰ I ਆਉਂਦੇ ਬੰਦੇ ਬਾਹਰ, ਕੋਈ ਮਤਲਬ ਕਿ ਸੰਗਤ ਕਾਫੀ ਤੁਰੀ ਰਹਿੰਦੀ ਆ, ਬਾਰਡਰ ਨੂੰ ਵੀ ਲੋਕ ਜਾਂਦੇ ਵੇਖਣ ਵਾਲੇ, ਇੱਧਰੋਂ ਹੋ ਕੇ ਜਾਂਦੇ, ਘੁੰਮ ਕੇ ਜਾਂਦੇ ਆ।
ਬਿਲਕੁਲ।
ਅਗਲਾ ਵੇਖ
ਪਰ ਅਸੀਂ ਦੇਖਿਆ ਪਰ ਅਸੀਂ ਦੇਖਿਆ ਸੋਨੂੰ ਜੀ, ਖਾਸ ਕਰਕੇ ਵੀਆਈਪੀ ਦੀ ਗੱਲ ਕਰੀਏ, ਜਦੋਂ ਵੀ ਕੋਈ ਵੀਆਈਪੀ, ਚਾਹੇ ਮੁੱਖ ਮੰਤਰੀ ਪੰਜਾਬ ਹੈ ਜਾਂ ਹੋਰ ਜਿਹੜੇ ਮੰਤਰੀ ਸਾਹਿਬਾਨ ਨੇ, ਅਸੀਂ ਦੇਖਿਆ ਵੀ ਧਾਰਮਿਕ ਸਥਾਨ ਹੈ ਇੱਥੇ ਬਾਲਮੀਕ ਮੰਦਿਰ, ਉੱਥੇ ਲੋਕ ਜਾਂਦੇ ਨੇ। ਕਿੰਨਾ ਕੁ ਮਾੜਾ ਇੰਪ੍ਰੈਸ਼ਨ ਪੈਂਦਾ ਵਾ, ਕਿਉਂਕਿ ਜਦੋਂ ਇਸ ਰਸਤੇ 'ਤੇ ਲੰਘਦੇ ਹੋਣਗੇ ਤੇ ਕੂੜੇ ਦੇ ਢੇਰ ਤੱਕ ਲੱਗੇ ਨੇ, ਬਦਬੂ ਇੱਥੇ ਆਉਂਦੀ ਆ। ਕੀ ਕਹਿਣਾ ਕੀ ਚਾਹੋਗੇ ਇਹਦੇ ਬਾਰੇ?
ਮਾਨਾ ਜੀ, ਜਦੋਂ ਅਗਲੇ ਜਦੋਂ ਤੁਰਦੇ ਆ ਜਿੱਥੋਂ ਵੀ ਉਹ ਆਪਣੇ ਹੋਟਲ ਤੋਂ ਮਤਲਬ ਕਿ ਇੱਧਰ ਨੂੰ ਆਉਂਦੇ ਆ, ਰਾਮਤੀਰਥ ਰੋਡ ਨੂੰ ਆਉਂਦੇ ਆ, ਭਗਵਾਨ ਵਾਲਮੀਕ ਦੇ ਮੰਦਿਰ 'ਚ ਆਉਂਦੇ ਆ, ਪਿੱਛੋਂ ਤਾਂ ਅਗਲੇ ਬੜੇ ਖੁਸ਼ੀ ਆ ਵੀ ਬਹੁਤ ਵਧੀਆ ਆ। ਜਦੋਂ ਮਾਲਾਂ ਦੇ ਐਂਟਰ ਕਰਦੇ ਉਦੋਂ ਨਾਲ ਹੀ ਵੇਖਦੇ ਵੀ ਯਾਰ ਇੰਨਾ ਗੰਦਗੀ ਪਈ, ਪਿੰਡ ਵਾਲੇ ਕੀ ਚੁੱਪ ਬੈਠੇ ਆ ਵੀ ਇਹ ਕਿਉਂ ਨਹੀਂ ਪਰਾਂ ਕਰਾਉਂਦੇ ਇਹਨਾਂ ਕੋਈ ਗੰਦਗੀ ਦੇ ਢੇਰ।
ਹੂੰ।
ਵੀ ਹਰ ਇੱਕ ਨੇ ਮੱਥਾ ਟੇਕਣ ਕੋਲ ਜਾਂਦਾ ਆ, ਤੇ ਜਦੋਂ ਕੋਈ ਐਨ ਆਰ ਆਈ ਆਉਂਦਾ ਆ ਉਦੋਂ ਤਾਂ ਇੱਥੇ ਗੱਡੀਆਂ ਵੀ ਆ ਜਾਂਦੀਆਂ, ਝਾੜੂ ਵਾਲੇ ਵੀ ਆ ਜਾਂਦੇ ਆ, ਉਦੋਂ ਦੇਹ ਤੇਰੀ ਸਫਾਈ ਦੀ ਸਫਾਈ, ਤੇ ਜਦੋਂ ਲੰਘ ਜਾਂਦਾ ਫਿਰ ਉਹੀ ਹਾਲ ਹੋ ਜਾਂਦਾ।
ਪਰ ਅਸੀਂ ਦੇਖਿਆ ਸੋਨੂੰ ਜੀ, ਖਾਸ ਕਰਕੇ ਕਾਰਪੋਰੇਸ਼ਨ ਵੱਲੋਂ ਪਿੰਡਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, ਗੱਡੀਆਂ ਲਗਾਈਆਂ ਨੇ ਕੂੜੇ ਵਾਲੀਆਂ, ਜਿਹੜੇ ਕਿ ਘਰ ਘਰ ਜਾ ਕੇ ਕੂੜਾ ਇਕੱਠਾ ਕਰਦੇ ਨੇ ਤੇ ਇੱਕ ਜਗ੍ਹਾ ਡੰਪ ਆ, ਉੱਥੇ ਜਾ ਕੇ ਸੁੱਟ ਦਿੰਦੇ ਨੇ। ਤੁਹਾਡੇ ਪਿੰਡ ਵਾਸਤੇ ਤੱਕ ਆਏ ਲੋਕਾਂ ਨੂੰ ਇਸ ਤਰ੍ਹਾਂ ਦੀ ਸਹੂਲਤ ਮਿਲੀ ਨਹੀਂ ਆ? ਕਾਰਪੋਰੇਸ਼ਨ ਵੱਲੋਂ ਕੋਈ ਗੱਡੀਆਂ ਨਹੀਂ ਲੱਗੀਆਂ ਤੁਹਾਡੇ ਘਰਾਂ ਨੂੰ?
ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਛੋਟੇ ਹਾਥੀ ਆਉਂਦੇ ਹੁੰਦੇ ਸੀ ਕੂੜਾ ਚੁੱਕਣ, ਘਰਾਂ ਘਰਾਂ 'ਚ ਲੈ ਕੇ ਜਾਂਦੇ ਸੀ।
ਹਾਂਜੀ। ਹੂੰ
ਉਹ ਥੋੜ੍ਹਾ ਜਿਹਾ ਤਿੰਨ ਚਾਰ ਮਹੀਨੇ ਬਾਅਦ ਚੱਲਿਆ, ਉਸ ਤੋਂ ਬਾਅਦ ਕਦੀ ਦੋ ਤਿੰਨ ਸਾਲ ਕੋਈ ਆਉਂਦਾ ਹੀ ਨਹੀਂ ਆ।
ਹੂੰ
ਇੱਦਾਂ ਫਿਰ ਲੋਕੀ ਜਿਹੜਾ ਮਗਰ ਗਲੀਆਂ ਗੁਲੀਆਂ ਵਾਲੇ ਉਹ ਲਿਫਾਫੇ ਭਰ ਕੇ ਤੇ ਇੱਥੇ ਸੁੱਟ ਜਾਂਦੇ ਆ। ਅੱਗੇ ਡੈਂਪ ਲੱਗਣ ਦਾ, ਡੈਂਪ 'ਚ ਲੋਕੀ ਪਾ ਜਾਂਦੇ ਸੀ, ਜਿਹੜੀਆਂ ਜ਼ਿਆਦਾ ਗੰਦ ਜ਼ਿਆਦਾ ਇਹਨਾਂ ਪਾਇਆ, ਬਾਹਰੋਂ ਆ ਕੇ ਰੇਹੜੀਆਂ ਵਾਲੇ, ਇਹਨਾਂ ਨੂੰ ਪਤਾ ਵੀ ਕਿਹੜੇ ਰੇਹੜੀਆਂ ਵਾਲੇ ਆਉਂਦੇ ਆ, ਉਹ ਸੁੱਟ ਕੇ ਜਾਂਦੇ ਬਾਹਰ।
ਹੂੰ।
ਹੁਣ ਰਾਤੀ ਚਾਰ ਵਜੇ ਸਾਢੇ ਚਾਰ ਵਜੇ ਮੈਂ ਉੱਠ ਕੇ ਵੇਖਿਆ ਤੇ ਰੇਹੜੀ ਇੱਕ ਲੱਥੀ ਪਈ ਤੇ ਦੋ ਬੰਦੇ ਆਏ ਚਲ ਗਏ ਗਾਂਹ ਲੰਘ ਗਏ ਆ। ਉਹਨੂੰ ਪਤਾ ਵੀ ਕੱਲ੍ਹ ਰੌਲਾ ਪਿਆ ਤਾਂ ਕਿ ਲੰਘ ਗਏ ਸਿੱਧੇ ਹੀ। ਆਣ ਘਰਾਂ ਦਾ ਕੂੜਾ ਆ ਕਿੰਨਾ ਕੁ ਮਤਲਬ ਕਿ ਹੋਊਗਾ ਆ, ਆਂਢ ਗੁਆਂਢ ਜਿਹਨੇ ਸੁੱਟਿਆ ਇੱਥੇ, ਉਹ ਲੋਹੇ ਦਾ ਉਹ ਡੈਂਪ ਜਿਹਾ ਲੱਗਾ ਉਹਦੇ 'ਚ ਅਗਲਾ ਆਪੇ ਸੁੱਟੇ, ਇਹ ਚੁੱਕ ਲੈਣ ਲੈ ਜਾਣ।
ਪਰ ਕੀ ਲੱਗਦਾ ਨਹੀਂ ਹੈ ਵੀ ਜਿਹੜੇ ਦੁਕਾਨਦਾਰ, ਅਸੀਂ ਦੇਖਿਆ ਵੀ ਦੁਕਾਨਦਾਰਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਆ, ਗਾਹਕ ਨਹੀਂ ਦੁਕਾਨ ਤੇ ਚੜ੍ਹਦਾ, ਕਿਉਂਕਿ ਜਦੋਂ ਇੰਨੀ ਬਦਬੂ ਹੁੰਦੀ ਆ ਤੇ ਮੈਨੂੰ ਲੱਗਦਾ ਤੁਹਾਡਾ ਦੁਕਾਨਦਾਰਾਂ ਦਾ ਦੁਕਾਨ ਤੇ ਬਹਿਣਾ ਹੀ ਬੜਾ ਮੁਸ਼ਕਲ ਹੋਇਆ ਹੋਊਗਾ। ਸਾਰੀ ਸਾਰੀ ਦਿਹਾੜੀ ਮੈਨੂੰ ਲੱਗਦਾ ਤੁਸੀਂ ਵਿਹਲੇ ਬਹਿ ਕੇ ਵਾਪਸ ਚੱਲ ਜਾਂਦੇ ਹੋ, ਕਿਉਂਕਿ ਦੁਕਾਨ ਤੇ ਗਾਹਕ ਕੋਈ ਨਹੀਂ ਹੁੰਦਾ ਇਸ ਬਦਬੂ ਕਰਕੇ।
ਭਾਜੀ ਜਦੋਂ ਤੋਂ ਆਉਂਦੀ ਨਾ ਹਨੇਰੀ ਉਦੋਂ ਦੇ ਅੰਦਰਾਂ ਤੱਕ ਜਾਂਦਾ।
ਹੂੰ
ਹੁਣ ਗੰਦ ਹੈਗਾ, ਗੰਦ 'ਚ ਜਦੋਂ ਕਿੰਨਾ ਕੁ ਬੰਦਾ ਦੁਕਾਨ ਦਾ ਸ਼ਟਰ ਸੁੱਟਦੇ ਥੱਲੇ, ਤੇ ਜਦੋਂ ਹਨੇਰੀ ਆਉਂਦੀ ਤਾਂ ਐਂ ਸਾਰਾ ਸ਼ਟਰਾਂ ਦੇ ਅੱਗੇ ਅੱਗੇ ਲਿਫਾਫੇ ਲਫੂਫੇ ਲੱਗੇ, ਜਦੋਂ ਹਵਾ ਆਉਂਦੀ ਉੱਧਰ ਨੂੰ ਚੱਲ ਤੁਰਿਆ ਜਾਣਾ ਇਹਨੇ, ਇਹਨੇ ਕੋਈ ਵੇਖਣਾ ਥੋੜ੍ਹਾ ਵੀ ਮੈਂ ਕਿਹਦੇ ਅੱਗੇ ਜਾ ਕੇ ਡਿੱਗਣ ਦਿਆਂ।
ਹੂੰ।
ਇਹ ਸਾਰਾ ਹੀ ਜਦੋਂ ਮੀਂਹ ਆਉਂਦੀ ਉਦੋਂ ਇੰਨੀ ਕੁ ਬਦਬੂ ਆਉਂਦੀ ਨਾ ਮੀਂਹ ਦੇ ਨਾਲ, ਭੜਾਸ ਜਿਹੀ ਵੱਜਦੀ, ਲੋਕੀ ਲੰਘਦੇ ਸਵੇਰੇ ਸਵੇਰੇ ਸੈਰ ਕਰਨ ਜਾਂਦੇ ਆ, ਉਹ ਪਰਲੇ ਬੰਨੇ ਹੋ ਗਏ ਨਾ ਪਰਲੀ ਸਾਈਡ ਥਾਣੀ ਤੇ ਫੇਰ ਲੰਘ ਕੇ ਜਾਂਦੇ ਅੱਗੇ ਨੂੰ।
ਪਰ ਕੀ ਲੱਗਦਾ ਨਹੀਂ ਸੋਨੂੰ ਜੀ, ਜਿਵੇਂ ਤੁਸੀਂ ਦੱਸਿਆ ਵੀ ਲੋਕ ਸੈਰ ਕਰਨ ਜਾਂਦੇ ਨੇ ਆਪਣੀ ਸਿਹਤ ਠੀਕ ਕਰਨ ਵਾਸਤੇ, ਪਰ ਜਦੋਂ ਇੱਥੋਂ ਲੰਘਦੇ ਹੋਣਗੇ ਤੇ ਲੋਕ ਨਾਲ ਨਾਲ ਆਪਣੇ ਬਿਮਾਰੀਆਂ ਵੀ ਲੈ ਕੇ ਜਾਂਦੇ ਹੋਣਗੇ, ਕੀ ਲੱਗਦਾ ਵੀ ਉਹ ਵੀ ਬਿਮਾਰ ਹੋ ਸਕਦੇ ਨੇ?
ਤੇ ਬਿਮਾਰੀਆਂ ਭਾਜੀ ਉਹਨੇ ਇੰਨਾ ਕੁ ਸਮੈਲ ਇੰਨੀ ਕੁ ਗੰਦੀ ਆਉਂਦੀ ਨਾ ਇੱਥੋਂ, ਕੋਈ ਕਹਿਣ ਦਾ ਨਹੀਂ, ਅਗਲੇ ਮੂੰਹ ਢੱਕ ਕੇ ਲੰਘ ਕੇ ਜਾਂਦੇ ਇੱਥੋਂ।
ਹੂੰ
ਜਿੰਨੇ ਵੀ ਸਵੇਰੇ ਸੈਰ ਕਰਨ ਜਾਣਾ, ਤਕਰੀਬਨ ਕਾਫੀ ਜਾਣੇ ਸੈਰ ਕਰਨ ਜਾਂਦੇ ਆ, ਤੇ ਜਿੰਨੇ ਵੀ ਮੂੰਹ ਢੱਕਿਆ ਹੁੰਦਾ ਫਿਰ ਜਾਂ ਪਰਲੀ ਤਰਫ ਦੀ ਹੋ ਕੇ ਲੰਘ ਜਾਂਦੇ ਆ ਤੇ ਜਾਂ ਸਿੱਧਾ ਕੋਈ ਲੰਘ ਜਾਂਦਾ।
ਹੂੰ।
ਸਾਰੇ ਵੇਂਹਦੇ ਰਹਿੰਦੇ ਆ ਵੀ ਭਾਵੇਂ ਕੁਛ ਕਹਿੰਦਾ ਹੈ ਨਹੀਂ ਆ। ਸਾਡੇ ਪਿੰਡ ਵਾਲੇ ਵੀ ਕੁਛ ਨਹੀਂ ਕਹਿੰਦੇ, ਆਂਢ ਗੁਆਂਢ ਮੁੰਡਿਆਂ ਨੂੰ ਇਕੱਠਿਆ ਕੀਤਾ ਵੀ ਯਾਰ ਇੰਨੀ ਬਦਬੂ ਆਉਂਦੀ, ਰੋਟੀ ਖਾਣ ਲੱਗਿਆ ਦਿਲ ਬਾਹਰ ਨੂੰ ਆਉਂਦਾ ਵੀ ਤਿੰਨ ਚਾਰ ਵਾਰੀ ਉਹਨੂੰ ਕਿਹਾ ਤੇ ਹੁਣ ਕੱਲ੍ਹ ਕਰਕੇ ਗਏ ਸਾਹਿਬ ਤੇ ਅੱਜ ਫੇਰ ਉਹੀ ਹਾਲ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਪਿੰਡ ਮਾਹਲ ਦੀਆਂ ਦਿਖਾਈਆਂ ਨੇ, ਰਾਮਤੀਰਥ ਰੋਡ ਦੀਆਂ। ਕੀ ਹਾਲਾਤ ਨੇ? ਅੱਜ ਪਿੰਡ ਵਾਸੀ ਇਕੱਠੇ ਹੋਏ ਨੇ, ਨੌਜਵਾਨ ਨੇ ਤੇ ਦੁਕਾਨਦਾਰ ਇਕੱਠੇ ਹੋਏ ਨੇ। ਇਹਨਾਂ ਦਾ ਕਹਿਣਾ ਵੀ ਸਾਡਾ ਜਿਹੜਾ ਕਾਰੋਬਾਰ ਆ ਉਹ ਸਾਰਾ ਠੱਪ ਹੋ ਗਿਆ, ਕਿਉਂਕਿ ਇੰਨੀ ਬਦਬੂ ਕਰਕੇ, ਇੰਨੀ ਗੰਦਗੀ ਕਰਕੇ ਨਾ ਤੇ ਦੁਕਾਨ ਤੇ ਕੋਈ ਗਾਹਕ ਚੜ੍ਹਦਾ ਤੇ ਸਾਡਾ ਵੀ ਜਿਹੜਾ ਇੱਥੇ ਰਹਿਣਾ ਜਿਹੜਾ ਮੁਸ਼ਕਲ ਹੋਇਆ ਪਿਆ ਵਾ। ਦੁਕਾਨਦਾਰ ਵੀ ਸਾਡੇ ਨਾਲ ਗੱਲਬਾਤ ਕਰਾਂਗੇ ਵੀ ਜੀ ਕਿਸ ਤਰ੍ਹਾਂ ਦੇ ਹਾਲਾਤ ਦੇਖਦੇ ਹੋ, ਕਿੰਨੀ ਕਿੱਥੇ ਬਦਬੂ ਆ ਰਹੀ ਹੈ, ਮੁਸ਼ਕਲ ਕਿੰਨੇ ਜ਼ਿਆਦਾ ਸਾਹਮਣਾ ਤੁਹਾਨੂੰ ਕਰਨਾ ਪੈ ਰਿਹਾ? ਹਜੇ ਤੱਕ ਕਿਸੇ ਨੇ, ਅੱਜ ਤੱਕ ਕਾਰਪੋਰੇਸ਼ਨ ਦੇ ਅਧਿਕਾਰੀ ਨੇ ਜਾਂ ਕਿਸੇ ਹਲਕੇ ਦੇ ਐਮਐਲਏ ਮੰਤਰੀ ਨੇ ਕਿਉਂ ਨਹੀਂ ਇੱਥੇ ਸਾਰ ਲਈ ਤੁਹਾਡੀ?
ਸਰ ਦੇਖੋ, ਅਸੀਂ ਕੱਲ੍ਹ ਵੀ ਬਾਈਟ ਕੀਤੀ ਸੀ ਗਰੇਵਾਲ ਸਾਹਿਬ, ਸੋਨੂ ਵੀਰ ਜੀ ਹੋਣੀ ਨਾਲ ਸੀ, ਇਲਾਕਾ ਨਿਵਾਸੀ ਨਾਲ ਵੀ ਛੋਟੇ ਭੈਣ ਭਰਾ ਸੀਗੇ ਨਾਲ। ਅਸੀਂ ਤੇ ਇਹੋ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਇਕੱਠੇ ਹੋ ਕੇ ਆਪਾਂ ਇਸ ਮਸਲੇ ਦਾ ਹੱਲ ਕਰੀਏ ਕੋਈ ਨਾ ਕੋਈ। ਜੇ ਨਹੀਂ ਕੋਈ ਪ੍ਰਸ਼ਾਸਨ ਵਗੈਰਾ ਸੁਣਦਾ ਜਾਂ ਕੋਈ ਸਾਡਾ ਪੰਚਾਇਤ ਮੈਂਬਰ ਨਹੀਂ, ਸਰਪੰਚ ਨਹੀਂ ਸੁਣਦਾ, ਫਿਰ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ। ਨਾਲ ਇਹ ਇਹ ਹੈਗੀ ਹੈ ਜੀ ਬਾਬਾ ਜੀਵਨ ਸਿੰਘ ਐਵਨਿਊ, ਨਾਲ ਇਹਨਾਂ ਨਾਲ ਬਾਬਾ ਦਰਸ਼ਨ ਸਿੰਘ ਐਵਨਿਊ ਹੈ ਜੀ। ਉਹਨਾਂ ਦੇ ਸਰਪੰਚ ਸਾਹਿਬ ਨਾਲ ਬੇਨਤੀ ਕੀਤੀ, ਉਹਨਾਂ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ ਕਿ ਉਹ ਕਹਿ ਰਹੇ ਕਿ ਤੁਸੀਂ ਆਪਣੀ ਕਾਰਵਾਈ ਪਾਓ, ਅਸੀਂ ਤੁਹਾਡੇ ਨਾਲ ਆ।
ਕੋਆਪਰੇਟ ਕੀਤਾ, ਬਿਲਕੁਲ
ਚਲੋ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ। ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਇਹ ਨਹੀਂ ਗੱਲਾਂ, ਪਿੱਛੇ ਜਾਓਗੇ ਮਹਾਂਵੀਰ ਹਸਪੀਟਲ ਆ ਜਿੱਥੋਂ ਆਪਾਂ ਸਿਹਤ ਸਹੂਲਤਾਂ ਲੈਣੀਆਂ, ਉੱਥੇ ਜਾ ਕੇ ਹਾਲਾਤ ਵੇਖੋ, ਨਾਲ ਹੀ ਹਾਈ ਸਕੂਲ ਆ, ਉੱਥੇ ਜਾ ਕੇ ਹਾਲਾਤ ਵੇਖੋ ਇਸ ਤੋਂ ਵੀ ਬੱਤਰ ਆ।
ਬਿਲਕੁਲ।
ਕੱਲ੍ਹ ਵੀ ਵੀਰ ਸੁੱਖਾ ਵਾ ਸਾਡੇ ਏਰੀਏ ਦੇ ਸਰਪੰਚ ਸਾਹਿਬ ਦੇ ਛੋਟੇ ਭਰਾ ਨੇ, ਉਹਨਾਂ ਨੇ ਕੱਲ੍ਹ ਕਰਵਾਇਆ ਉੱਥੋਂ ਸਫਾਈ। ਚਲੋ ਇਸ ਤਰ੍ਹਾਂ ਸਾਰੇ ਰਲ ਮਿਲ ਕੇ ਕਰਨ ਤੇ ਫਿਰ ਤੇ ਬਹੁਤ ਵਧੀਆ ਵਾ। ਤੇ ਜੇ ਆਪਾਂ ਅੰਦਰ ਹੀ ਵੜ ਜਾਂਗੇ, ਕਵਾਂਗੇ ਸਾਡੇ ਬੂਹੇ ਗਾੜੀ ਦੀਆਂ ਕੋਈ ਗੱਲ ਨਹੀਂ, ਉਹਨਾਂ ਦੇ ਆ, ਉਹ ਆਪੇ ਲੜਨ ਝਗੜਨ ਜੋ ਮਰਜ਼ੀ ਕਰਨ, ਇਸ ਤਰ੍ਹਾਂ ਹੱਲ ਨਹੀਂ ਹੋ ਸਕਦਾ।
ਪਰ ਗੱਲ ਕਰੀ ਵੀ ਜੀ, ਅਸੀਂ ਦੇਖਿਆ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਹਿੰਦੇ ਵੀ ਸਵੱਛ ਅਭਿਆਨ ਸੀ, ਕਹਿੰਦੇ ਵੀ ਸਾਫ਼ ਸਫਾਈ ਰੱਖਣ ਦੀ ਗੱਲ ਕਰਦੇ, ਕਹਿੰਦੇ ਆਪਣੇ ਘਰ ਦੇ ਆਲੇ ਦੁਆਲੇ ਦੇ ਜਿਹੜੀ ਕੀ ਸਾਫ਼ ਸਫਾਈ ਕੀਤੀ ਹੈ। ਪਰ ਕੀ ਲੱਗਦਾ ਇਹ ਸਵੱਛ ਅਭਿਆਨ ਆ, ਲੋਕ ਕਿਉਂ ਨਹੀਂ ਜਾਗਰੂਕ ਹੁੰਦੇ? ਕਿਉਂ ਨਹੀਂ ਅੱਜ ਤੱਕ ਲੋਕਾਂ ਵੱਲੋਂ ਆਪਣੇ ਘਰ ਦੇ ਬਾਹਰ ਜਿਹੜਾ ਕੂੜਾ ਵਾ ਕਿਉਂ ਨਹੀਂ ਜਿਹੜਾ ਸਾਂਭਿਆ ਜਾਂਦਾ ਅਤੇ ਵੱਖਰੀ ਜਗ੍ਹਾ ਸੁੱਟਿਆ ਜਾ ਰਿਹਾ? ਕੀ ਲੱਗਦਾ ਸਵੱਛ ਅਭਿਆਨ ਦੇ ਨਾਲ ਸਾਡੀ ਜਿਹੜੀ ਆ ਸ਼ਹਿਰ ਦੀ ਜਾਂ ਸਾਡੇ ਪਿੰਡ ਦਾ ਜਿਹੜਾ ਸਾਫ਼ ਸੁਥਰਾ ਵਾ ਉਹ ਹੋਊਗਾ ਨਾਲ?
ਵੇਖੋ ਜੀ, ਅਸੀਂ ਤੇ ਇਹੀ ਅੱਗੇ ਵੀ ਬੇਨਤੀ ਕੀਤੀ ਹੈ ਜੀ, ਨਾਲ ਹੀ ਸਾਡੇ ਸੰਤ ਮਹਾਂਪੁਰਸ਼ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਕੁੱਲੀ ਵਾਲਿਆਂ ਦਾ ਡੇਰਾ ਵਾ, ਨਾਲ ਹੀ ਉਹਨਾਂ ਦੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਕੌਲਸਰ ਸਾਹਿਬ ਸੁਸ਼ੋਭਿਤ ਆ।
ਬਿਲਕੁਲ।
ਤੇ ਅਸੀਂ ਆਪਣੇ ਘਰਾਂ ਦਾ ਆਪਣੀ ਸਫਾਈ ਬੂਹੇ ਦੇ ਗਾੜੀ ਰੱਖ ਲਈਏ ਨਾ, ਤੇ ਪ੍ਰਧਾਨ ਮੰਤਰੀ ਜੀ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪਏਗੀ, ਸਵੱਛ ਭਾਰਤ ਆਪਣੇ ਆਪ ਆਪਣੇ ਆਪ ਬਣ ਜਾਏਗਾ। ਤੇ ਜੇ ਅਸੀਂ ਕਹਾਂਗੇ ਜੀ ਕੋਈ ਗੱਲ ਨਹੀਂ ਆ, ਗੁਆਂਢੀਆਂ ਦੇ ਬੂਹੇ ਗਾੜੀ ਉਹ ਸਫਾਈ ਕਰਵਾਵੇ ਨਾ ਕਰਵਾਵੇ, ਇਸ ਤਰ੍ਹਾਂ ਮਸਲੇ ਦਾ ਹੱਲ ਕੋਈ ਨਹੀਂ ਹੈਗਾ। ਸਰਕਾਰਾਂ ਜਿੰਨਾ ਮਰਜ਼ੀ ਕਰ ਲੈਣ, ਜਿੰਨਾ ਚਿਰ ਆਪਾਂ ਆਪਣਾ ਬੂਹਾ ਨਹੀਂ ਸਾਫ਼ ਕਰ ਸਕਦੇ, ਕਦੀ ਮਸਲੇ ਦਾ ਹੱਲ ਨਹੀਂ ਹੋ ਸਕਦਾ।
ਸਮਾਰਟ ਸਿਟੀ ਬਣਾਉਣ ਦੀ ਗੱਲ ਕਰਦੇ ਆ ਵੀ ਸਮਾਰਟ ਸਿਟੀ ਬਣਾਉਣਾ ਅੰਮ੍ਰਿਤਸਰ ਸਾਹਿਬ ਨੂੰ, ਕੀ ਲੱਗਦਾ ਇਹ ਸਮਾਰਟ ਸਿਟੀ ਆ? ਲੋਕਾਂ ਦੇ ਹਾਲਾਤ ਕੀ ਨੇ? ਲੋਕ ਇੱਥੇ ਕੂੜਾ ਸੁੱਟ ਜਾਂਦੇ ਨੇ, ਕੀ ਲੱਗਦਾ ਵੀ ਲੋਕਾਂ ਨੂੰ ਸੁਧਰਨਾ ਚਾਹੀਦਾ ਵਾ? ਕਿਉਂਕਿ ਲੋਕ ਇੱਥੇ ਇੱਥੇ ਖਾਸ ਕੇ ਲੰਘਦੇ ਨੇ, ਕਿਉਂਕਿ ਬੜਾ ਮਾੜਾ ਹਾਲਾਤ ਹੈ। ਅਸੀਂ ਦੇਖਿਆ ਵੀ ਰਾਮਤੀਰਥ ਰੋਡ ਆ, ਮੇਨ ਰੋਡ ਇੱਥੋਂ ਦਾ ਜਿਹੜਾ ਪਿੰਡ ਮਾਹਲ ਦਾ, ਜਦੋਂ ਕੋਈ ਰਿਸ਼ਤੇਦਾਰ ਭੈਣ ਭਰਾ ਆਉਂਦਾ ਹੋਊਗਾ ਉਹ ਤੁਹਾਨੂੰ ਕਿੰਨਾ ਕਹਿੰਦਾ ਹੋਊਗਾ ਵੀ ਬੜਾ ਤੁਸੀਂ ਪਿੰਡ ਦਾ ਵਿਕਾਸ ਕਰ ਰਹੇ ਹੋ, ਕੀ ਹਾਲਾਤ ਨੇ? ਕੀ ਲੱਗਦਾ ਪਿੰਡ ਦਾ ਸੁਧਾਰ ਕਰਨਾ ਚਾਹੀਦਾ, ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਆ?
ਬਿਲਕੁਲ ਜੀ ਬਿਲਕੁਲ, ਜਿੰਨਾ ਚਿਰ ਲੋਕ ਜਾਗਰੂਕ ਨਹੀਂ ਉਹਨਾਂ ਚਿਰ ਕੁਝ ਨਹੀਂ ਹੋ ਸਕਦਾ। ਸਰਕਾਰਾਂ ਜਿੰਨਾ ਮਰਜ਼ੀ ਕਰ ਲੈਣ, ਉਹਨਾਂ ਚਿਰ ਕੋਈ ਵੀ ਸੁਧਾਰ ਦੀ ਆ ਸਾਨੂੰ ਉਮੀਦ ਨਹੀਂ ਹੈਗੀ। ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਐਡਾ ਵੱਡਾ ਇਤਿਹਾਸਕ ਸਥਾਨ ਹੈ ਹਰਿਮੰਦਰ ਸਾਹਿਬ ਹੈ, ਦੁਰਗਿਆਣਾ ਮੰਦਿਰ ਹੈ, ਰਾਮ ਤੀਰਥ ਹੈ, ਰਾਮ ਤੀਰਥ ਆ, ਜੇ ਅਸੀਂ ਇਹਨਾਂ ਇਸ ਚੀਜ਼ ਨੂੰ ਸਫਾਈ ਨਹੀਂ, ਗੁਰੂ ਨਗਰੀ ਨੂੰ ਸਾਫ਼ ਨਹੀਂ ਰੱਖ ਸਕਦੇ, ਫਿਰ ਆਪਾਂ ਕੋਈ ਤਰੱਕੀ ਨਹੀਂ ਜੇ ਕਰ ਸਕਦੇ। ਸਾਰਿਆਂ ਨੂੰ ਮੇਨ ਚੀਜ਼ ਹੁੰਦੀ ਆ ਸਿਹਤ ਸਹੂਲਤਾਂ, ਸਫਾਈ, ਤੇ ਜੇ ਇਹ ਨਹੀਂ ਆਪਾਂ ਰੱਖ ਸਕਦੇ ਤਾਂ ਕੁਝ ਵੀ ਮਸਲੇ ਦਾ ਹੱਲ ਨਹੀਂ ਹੈਗਾ, ਜੋ ਮਰਜ਼ੀ ਕਰ ਲਓ। ਬਾਕੀ ਇਹ ਹੈ ਕਿ ਅਸੀਂ ਫਿਰ ਤੋਂ ਦੁਬਾਰਾ ਤੋਂ ਪੰਚਾਇਤ ਮੈਂਬਰਾਂ ਨੂੰ, ਸਰਪੰਚਾਂ ਨੂੰ ਬੇਨਤੀ ਕਰਾਂਗੇ, ਇੱਧਰ ਸਾਡੇ ਨਾਲ ਸੜਕ ਤੋਂ ਪਾਰ ਤਿੰਨ ਨੰਬਰ ਵਾਰਡ ਪੈਂਦੀ ਹੈ ਜੀ, ਕੌਂਸਲਰ ਕਾਰਪੋਰੇਸ਼ਨ ਦਾ ਏਰੀਆ ਪੈਂਦਾ, ਇਹ ਸਾਡਾ ਜੀ ਸਰਪੰਚੀ ਦਾ ਏਰੀਆ।
ਤਿੰਨ ਚਾਰ ਬਕਸੇ ਲੱਗਣ ਇੱਥੇ ਘੱਟੋ ਘੱਟ।
ਫਿਰ ਵੀ ਅਸੀਂ ਲਾਗੇ ਆਂਢ ਗੁਆਂਢ ਸਾਰੇ ਮਹੱਲੇਦਾਰੀ ਨੂੰ ਫਿਰ ਬੇਨਤੀ ਕਰਾਂਗੇ ਸਾਡਾ ਸਾਥ ਦਿੱਤਾ ਜਾਵੇ।
ਪਰ ਵੀਰ ਜੀ, ਕਿਸ ਤਰ੍ਹਾਂ ਦੇ ਵੋਟਾਂ ਨੇੜੇ ਆਉਂਦੀਆਂ ਨੇ, ਲੀਡਰ ਤੁਹਾਡੇ ਘਰ ਤੱਕ ਆ ਕੇ ਤੁਹਾਡੇ ਅਗਾੜੀ ਹੱਥ ਪੱਲਾ ਜੋੜਦੇ ਨੇ ਵੀ ਸਾਨੂੰ ਵੋਟ ਪਾਓ, ਪਿੰਡ ਦਾ ਵਿਕਾਸ ਕਰਾਂਗੇ, ਪਿੰਡ ਦੀ ਸਾਫ਼ ਸਫਾਈ ਦਾ ਧਿਆਨ ਰੱਖਾਂਗੇ। ਕੀ ਲੱਗਦਾ ਹੁਣ ਵੀ ਲੀਡਰਾਂ ਨੂੰ ਅੱਗੇ ਆਉਣਾ ਚਾਹੀਦਾ ਵਾ? ਕਿਉਂਕਿ ਪਿੰਡ ਦਾ ਮਸਲਾ ਵਾ, ਪਿੰਡ ਦੇ ਵਿਕਾਸ ਦਾ ਮਸਲਾ ਵਾ। ਜਦੋਂ ਕੋਈ ਬਾਹਰੋਂ ਲੋਕ ਆਉਂਦੇ ਨੇ ਤੇ ਮੈਨੂੰ ਲੱਗਦਾ ਵੀ ਲੋਕ ਪਿੰਡ ਵਾਲਿਆਂ ਨੂੰ ਜਾਂ ਪਿੰਡ ਦੇ ਜਿਹੜੇ ਮੋਹਤਬਾਰ ਨੇ ਉਹਨਾਂ ਨੂੰ ਚੰਗਾ ਮਾੜਾ ਕਹਿੰਦੇ ਹੋਣਗੇ ਵੀ ਤੁਹਾਡੇ ਪਿੰਡ 'ਚ ਕੋਈ ਚੰਗਾ ਬੰਦਾ ਹੈ ਨਹੀਂ ਆ ਜਿਹੜਾ ਪਿੰਡ ਦਾ ਵਿਕਾਸ ਕਰਾ ਸਕੇ, ਪਿੰਡ ਦੀ ਸਫਾਈ ਰੱਖ ਸਕਦੇ। ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਜਿਹੜੇ ਖਾਸ ਕਰਕੇ ਲੀਡਰਾਂ ਨੂੰ?
ਵੇਖੋ ਜੀ, ਹੋਰ ਥੋੜੇ ਸਮੇਂ ਬਾਅਦ ਸਰਪੰਚੀ ਦੀ ਇਲੈਕਸ਼ਨ ਆ ਰਹੀ ਆ।
ਬਿਲਕੁਲ।
ਇੱਕ ਸਾਡੀ ਵੋਟ ਸੱਤ ਅੱਠ ਸੌ ਵੋਟ ਹੈ ਜੀ ਬਾਬਾ ਦਰਸ਼ਨ ਸਿੰਘ ਐਵਨਿਊ ਦੀ, ਇਹਦੇ ਵਿੱਚੋਂ ਕਮ ਸੇ ਕਮ ਦਸ ਤੋਂ ਪੰਦਰਾਂ ਸਰਪੰਚ ਖੜੇ ਹੋਣ ਦੇ ਚਾਹਵਾਨ ਆ। ਲੇਕਿਨ ਸਾਫ਼ ਸਫਾਈ ਦਾ ਮਸਲਾ ਉਦੋਂ ਹੁੰਦਾ ਜਦੋਂ ਵੋਟਾਂ ਆਉਂਦੀਆਂ, ਚਾਹੇ ਆ ਜਾਣ ਮੁੱਖ ਮੰਤਰੀ ਦੀ ਆ ਜਾਏ, ਪ੍ਰਧਾਨ ਮੰਤਰੀ ਦੀ ਆ ਜਾਏ, ਚਾਹੇ ਛੋਟੇ ਲੈਵਲ ਦੇ ਕੌਂਸਲਰ ਦੀ ਆ ਜਾਏ ਜਾਂ ਸਰਪੰਚੀ ਦੀ ਆ ਜਾਏ। ਉਦੋਂ ਬਹੁਤ ਆਉਂਦੇ ਘਰਾਂ ਦੇ ਵਿੱਚ, ਵੱਡੇ ਵੱਡੇ ਵਾਅਦੇ ਦਿਖਾਉਂਦੇ, ਸੁਪਨੇ ਦਿਖਾਉਂਦੇ ਆ, ਪਰ ਬਾਅਦ ਵਿੱਚ ਕੋਈ ਸਾਰ ਨਹੀਂ ਜੇ ਲੈਂਦਾ। ਅਸੀਂ ਤੇ ਇਹੀ ਬੇਨਤੀ ਕਰਦੇ ਹਾਂ ਜੀ, ਚਲੋ ਅਸੀਂ ਚਾਹੁੰਦੇ ਚਲੋ ਸਾਡਾ ਪੰਚਾਇਤੀ ਏਰੀਆ ਰਵੇ, ਜੇ ਨਹੀਂ ਪੰਚਾਇਤ ਸਾਡਾ ਕੁਝ ਕਰਵਾ ਸਕਦੀ ਤੇ ਸਾਨੂੰ ਵੀ ਕਾਰਪੋਰੇਸ਼ਨ ਸ਼ਾਮਲ ਕੀਤਾ ਜਾਵੇ, ਤਾਂ ਅਸੀਂ ਜਾ ਕੇ ਆਪਣੇ ਵੱਡੇ ਤੌਰ ਤੇ ਮੰਗ ਕਰ ਸਕੀਏ।
ਪਰ ਕੀ ਲੱਗਦਾ ਵੀ ਯਾਰ ਕਿ ਵੋਟਾਂ ਉਹਨੂੰ ਪਾਓਗੇ ਜਿਹੜਾ ਤੁਹਾਡੇ ਪਿੰਡ ਦੀ ਸਾਰ ਲਊਗਾ, ਜਿਹੜੇ ਪਿੰਡ ਦੀ ਤੁਹਾਡੀ ਵਿਕਾਸ ਕਰੂਗਾ? ਕੀ ਲੱਗਦਾ ਕਿ ਵੋਟਾਂ ਦਾ ਹੱਕਦਾਰ ਉਹ ਆ? ਜੇਕਰ ਪਿੰਡ ਦੀ ਸਫਾਈ ਨਹੀਂ ਕਰੂਗਾ, ਕੀ ਲੱਗਦਾ ਤੁਹਾਡੇ ਵੱਲੋਂ ਵੋਟਾਂ ਦਾ ਬਾਈਕਾਟ ਕੀਤਾ ਜਾਊਗਾ? ਜਿਹੜਾ ਤੁਹਾਡੇ ਘਰੇ ਵੋਟ ਮੰਗਣ ਆਊਗਾ ਉਹਨੂੰ ਬਿਲਕੁਲ ਕੋਰੀ ਨਾ ਕੀਤੀ ਜਾਊਗੀ ਵੀ ਤੁਸੀਂ ਪਿੰਡ ਵਾਸਤੇ ਕੀਤਾ ਕੀ ਆ, ਪਿੰਡ ਦਾ ਵਿਕਾਸ ਕਿਉਂ ਨਹੀਂ ਕੀਤਾ, ਪਿੰਡ ਦੇ ਹਾਲਾਤ ਕਿਉਂ ਨਹੀਂ ਕੀਤੇ? ਕੀ ਲੱਗਦਾ ਪਹਿਲੇ ਸਵਾਲ ਤੁਸੀਂ ਨੂੰ ਪੁੱਛੋਗੇ?
ਵੇਖੋ ਜੀ, ਵੋਟਾਂ ਦਾ ਬਾਈਕਾਟ ਕਰਨਾ ਕੋਈ ਮਸਲੇ ਦਾ ਹੱਲ ਨਹੀਂ ਆ। ਵੋਟ ਆਪਣਾ ਹੱਕ ਆ, ਜੇ ਅਸੀਂ ਵੋਟ ਵੀ ਨਾ ਪਾਵਾਂਗੇ ਫਿਰ ਕਿਸ ਤਰ੍ਹਾਂ ਪਤਾ ਲੱਗੇਗਾ ਅਗਲੇ ਬੰਨੇ ਕਿ ਲੋਕ ਕੋਈ ਜਾਗਰੂਕ ਹੈ ਜਾਂ ਕੋਈ ਨਹੀਂ ਆ। ਵੋਟ ਸਾਡਾ ਪਹਿਲਾ ਅਧਿਕਾਰ, ਵੋਟ ਜ਼ਰੂਰ ਕਰਨੀ ਚਾਹੀਦੀ, ਆਪਣੀ ਮਰਜ਼ੀ ਨਾਲ ਕਰੋ, ਕਿਸੇ ਦੇ ਕਹਿਣ ਤੇ ਨਾ ਕਰੋ। ਲੇਕਿਨ ਇਹ ਕਿ ਵੋਟਾਂ ਤੋਂ ਬਾਅਦ ਵੀ ਉਹਨਾਂ ਦੇ ਡਿਮਾਂਡਾਂ ਆਪਣੀਆਂ ਉਹਨਾਂ ਦੇ ਸਾਹਮਣੇ ਰੱਖੋ। ਇਹ ਨਹੀਂ ਕਿ ਵੋਟਾਂ ਲੰਘ ਗਈਆਂ ਅਸੀਂ ਘਰਾਂ 'ਚ ਜਾ ਕੇ ਸੌਂ ਗਏ, ਸਾਨੂੰ ਕੋਈ ਲੋੜ ਨਹੀਂ ਹੈਗੀ, ਮੋਤਬਾਰ ਬੰਦਾ ਹੀ ਜਾਵੇ ਇਹਨਾਂ ਕੋਲ, ਇਸ ਤਰ੍ਹਾਂ ਨਹੀਂ ਹੁੰਦਾ। ਲੋਕਲ ਆਮ ਬੰਦੇ ਨੂੰ ਵੀ ਇਹਨਾਂ ਤੱਕ ਪਹੁੰਚ ਕਰਨੀ ਚਾਹੀਦੀ ਆ। ਬਾਕੀ ਇਹ ਹੈ ਕਿ ਜੇ ਨਹੀਂ ਇਹ ਸਾਡਾ ਇਹ ਕੋਈ ਮਸਲੇ ਦਾ ਹੱਲ ਹੋਏਗਾ, ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨਾਲ ਜੁੜੇ ਹੋਏ ਅਹੁਦੇਦਾਰ ਹਾਂ ਜੀ, ਉਹਨਾਂ ਦੇ ਆਪਣੇ ਸੀਨੀਅਰ ਲੀਡਰਾਂ ਨਾਲ ਗੱਲ ਕਰਕੇ ਫਿਰ ਅਸੀਂ ਦੇਖਾਂਗੇ ਜੀ ਕਿਹੜੀ ਕਾਰਵਾਈ, ਜਿਸ ਤਰ੍ਹਾਂ ਉਹ ਕਹਿਣਗੇ ਉਸੇ ਤਰੀਕੇ 'ਤੇ ਚੱਲਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਪਿੰਡ ਮਾਹਲ ਦੀਆਂ ਤੁਹਾਨੂੰ ਤਸਵੀਰਾਂ ਵਿਖਾਈਆਂ ਨੇ, ਪਿੰਡ ਮਾਹਲ ਰਾਮਤੀਰਥ ਰੋਡ ਦੀਆਂ। ਪਿੰਡ ਵਾਸੀ ਵੀ ਸਾਡੇ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਲੰਘ ਰਹੇ ਸੀ ਤੇ ਤੁਸੀਂ ਇੱਥੇ ਖੜ੍ਹ ਗਏ ਹੋ, ਕੀ ਹਾਲਾਤ ਨੇ? ਕੀ ਲੱਗਦਾ ਵੀ ਇੱਥੇ ਨਰਕ ਭਰੀ ਜ਼ਿੰਦਗੀ ਲੋਕ ਬਤੀਤ ਕਰ ਰਹੇ ਨੇ? ਕੀ ਹਾਲਾਤ ਨੇ ਤੁਹਾਡੇ ਪਿੰਡ ਦੇ?
ਹਾਂਜੀ, ਮੈਂ ਵੀ ਪਿੰਡ ਮਾਹਲ ਹੀ ਰਹਿਣ ਵਾਲਾ ਵਾਂ। ਇਹ ਜਿਹੜੇ ਗੰਦਗੀ ਦੇ ਢੇਰ ਲੱਗੇ, ਇਹਨਾਂ ਨੂੰ ਲੋਕਾਂ ਨੂੰ ਬਹੁਤ ਹੀ ਮਤਲਬ ਦਿੱਕਤ ਆ ਰਹੀ ਆ, ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਆ, ਬਦਬੂ ਆਉਂਦੀ ਆ, ਬਿਮਾਰੀਆਂ ਫੈਲ ਰਹੀਆਂ ਵਾ ਅਤੇ ਨਾ ਹੀ ਸਰਕਾਰ ਧਿਆਨ ਦੇ ਰਹੀ ਆ ਕੋਈ, ਨਾ ਹੀ ਕੌਂਸਲਰ, ਨਾ ਸਰਪੰਚ।
ਤੇ ਵੋਟਾਂ ਵੇਲੇ ਆਉਂਦੇ, ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦੇ, ਆਹ ਕਰਾਂਗੇ, ਆਹ ਕਰਾਂਗੇ। ਵੋਟਾਂ ਨੂੰ ਬਾਅਦ ਦੋ ਸਾਲ ਹੋ ਗਏ ਆ, ਕੋਈ ਵੀ ਨਹੀਂ ਆਇਆ, ਕਿਸੇ ਨੇ ਸਾਡੀ ਸਾਰ ਨਹੀਂ ਲਈ। ਬਾਕੀ ਜੇ ਸਰਪੰਚ ਆ ਜਾਂ ਮੈਂਬਰ ਆ, ਉਹ ਸਰਪੰਚੀਆਂ ਮੈਂਬਰੀਆਂ ਲੈ ਕੇ ਆਪੋ ਆਪਣੇ ਕੰਮ ਕਰਦੇ ਫਿਰਦੇ ਆ। ਇਹਨਾਂ ਨੂੰ ਚਾਹੀਦਾ ਕਿ ਜੋ ਵੀ ਨਰੇਗਾ ਦੀ ਟੀਮ ਕੰਮ ਕਰਦੀ ਆ, ਅਗਰ ਸਰਕਾਰ ਨਹੀਂ ਕਰ ਰਹੀ ਤੇ ਨਰੇਗਾ ਦੇ ਦਿਹਾੜੀਦਾਰ ਮਜ਼ਦੂਰ ਉਹਨਾਂ ਨੂੰ ਕਰਕੇ ਸਾਫ਼ ਸਫਾਈ, ਜਿੱਦਾਂ ਸੜਕਾਂ ਵਾ ਸਾਡੇ ਘਰਾਂ ਨੂੰ ਜਾਂਦੀਆਂ, ਉਹ ਜੰਗਲ ਬਣੇ ਆ, ਮਤਲਬ ਨਾਲਿਆਂ ਦੇ ਉੱਤੇ ਸਭ ਜੰਗਲ ਆ। ਨਰੇਗਾ ਵਾਲਾ ਸਾਨੂੰ ਬੰਦਾ ਹੀ ਨਹੀਂ ਕਦੀ ਦੇਖਿਆ ਕੋਈ ਕਿ ਨਰੇਗਾ ਦੇ ਮਜ਼ਦੂਰ ਕਿੱਥੇ ਕੰਮ ਕਰ ਰਹੇ ਆ। ਇਹ ਕੰਮ ਜ਼ਿੰਮੇਵਾਰੀ ਦਾ ਜਿਹੜਾ ਸਰਪੰਚ ਦਾ ਵਾ, ਮੈਂਬਰਾਂ ਦਾ ਵਾ ਕਿ ਉਹ ਨਰੇਗਾ ਦੇ ਬੰਦਿਆਂ ਨੂੰ ਸਾਫ਼ ਸਫਾਈ ਕਰਾਉਣ, ਆਪਣਾ ਕੂੜਾ ਕਰਕਟ ਆ ਜੋ ਵੀ ਆ ਉਹ ਇੱਕ ਡੰਪ ਜਿਹੜੀ ਜਗ੍ਹਾ ਕਰਨ ਦਾ ਸਥਾਨ ਹੈ ਉਹ ਨਿਯੁਕਤ ਕੀਤਾ ਜਾਵੇ ਅਤੇ ਲੋਕਾਂ ਨੂੰ ਲੰਘਣ ਤੋਂ ਨਿਜਾਤ ਮਿਲੇ। ਅਤੇ ਸਾਡੀ ਤਾਂ ਇਹੋ ਹੀ ਗੁੰਜਾਇਸ਼ ਆ ਸਰਕਾਰ ਨੂੰ ਕਿ ਇਹਦੇ ਵੱਲ ਜਲਦੀ ਤੋਂ ਜਲਦ ਧਿਆਨ ਕਰ ਦਿੱਤਾ ਜਾਵੇ। ਬਹੁਤ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਲੋਕ, ਗੰਦੇ ਪਾਣੀ ਦਾ ਮਤਲਬ ਜਿਹੜਾ ਵਾ ਸਾਹਮਣਾ ਕਰਨਾ ਪਈ ਰਿਹਾ, ਗੰਦਾ ਪਾਣੀ ਪੀਣ ਡਏ, ਲੋਕਾਂ ਨੂੰ ਬਿਮਾਰੀਆਂ ਤੋਂ ਨਿਜਾਤ ਜਿਹੜੀ ਆ ਬਿਲਕੁਲ ਨਹੀਂ ਮਿਲ ਰਹੀ। ਨਾਲਾ ਇੱਕ ਲਾਗੋਂ ਦੀ ਲੰਘ ਰਿਹਾ, ਉਹ ਵੀ ਕਵਰ ਹੋਣਾ ਚਾਹੀਦਾ ਵਾ, ਉਹਦੇ ਕਾਰਨ ਵੀ ਬਹੁਤ ਇੱਥੇ ਇਫੈਕਟ ਪੈ ਰਿਹਾ ਵਾ। ਪਾਣੀ ਜਿਹੜਾ ਗੰਦਾ ਆ ਰਿਹਾ, ਗੰਦਾ ਪਾਣੀ ਜਿਹੜਾ ਅਸੀਂ ਪੀ ਰਹੇ ਹਾਂ, ਅਤੇ ਨਾਲਾ ਜਿਹੜਾ ਕਵਰ ਹੋਣਾ ਚਾਹੀਦਾ ਵਾ। ਸਰਕਾਰਾਂ ਸੁੱਤੀਆਂ ਵਾ ਸਾਰੀਆਂ, ਕੋਈ ਵੀ ਮਤਲਬ ਵੋਟਾਂ ਨੂੰ ਪਹਿਲਾਂ ਜੋਸ਼ੀ ਜੀ ਕਹਿ ਰਹੇ ਕਿ ਨਾਲਾ 'ਤੇ ਮੈਂ ਪਾਰਕਿੰਗ ਬਣਾ ਦੂੰਗਾ, ਔਜਲਾ ਸਾਹਿਬ ਆਏ ਐਮ ਪੀ, ਉਹ ਵੀ ਕਹਿੰਦੇ ਕਿ ਮੈਂ ਨਾਲਾ ਜਿਹੜਾ ਕਵਰ ਕਰਾ ਕੇ ਅਤੇ ਮਤਲਬ ਪਾਰਕਿੰਗ ਬਣੇਗੀ, ਲੇਕਿਨ ਹੁਣ ਫੇਰ ਸਰਕਾਰਾਂ ਸੌਂ ਗਈਆਂ, ਵੋਟਾਂ ਜਦੋਂ ਆਉਣਗੀਆਂ ਉਦੋਂ ਕੁੰਡਾ ਖੜਕਾਉਣਗੇ। ਅਤੇ ਮੇਰੀ ਇਹੋ ਹੀ ਗੁਜ਼ਾਰਿਸ਼ ਹੈ ਸਰਕਾਰ ਨੂੰ, ਇੱਕ ਤਾਂ ਨਾਲਾ ਕਵਰ ਹੋ ਜੇ, ਇੱਕ ਇਹ ਜਿਹੜਾ ਗੰਦਗੀ ਥਾਂ ਥਾਂ ਸੁੱਟਦੇ ਆ, ਸਕੂਲ ਦੇ ਬੱਚੇ ਆਉਂਦੇ, ਸਕੂਲ ਦੇ ਲਾਗੇ ਬਹੁਤ ਗੰਦਗੀ ਦਾ ਢੇਰ ਆ, ਬੱਚਿਆਂ ਨੂੰ ਮੁਸ਼ਕਲ ਆਉਂਦੀ ਆ, ਗੰਦਗੀ ਦਾ ਸਾਹਮਣਾ ਕਰਨਾ ਪੈਂਦਾ ਵਾ, ਬਹਿਣਾ ਮੁਸ਼ਕਲ ਆ, ਮੱਖੀਆਂ ਆਉਂਦੀਆਂ, ਮੱਛਰ ਆਉਂਦਾ, ਬਿਮਾਰੀਆਂ ਫੈਲ ਰਹੀਆਂ ਬਹੁਤ ਜ਼ਿਆਦੀਆਂ, ਡੇਂਗੂ ਬੁਖਾਰ ਹੋ ਰਿਹਾ ਵਾ, ਵਾਇਰਲ ਬੁਖਾਰ ਹੋ ਰਿਹਾ ਵਾ। ਅਤੇ ਇਸ ਕਰਕੇ ਕੂੜੇ ਵੱਲ ਜਿਹੜਾ ਬਿਲਕੁਲ ਹੀ ਧਿਆਨ ਨਹੀਂ ਆ। ਕੂੜੇ ਦਾ ਇੱਕ ਡੰਪ ਬਣਾਇਆ ਜਾਵੇ ਅਤੇ ਕੂੜਾ ਕਰਕਟ ਜਿਹੜਾ ਉੱਥੇ ਡੰਪ ਕੀਤਾ ਜਾਵੇ। ਬਾਕੀ ਜਿਹੜੇ ਕੂੜਾ ਚੁੱਕਣ ਵਾਲੇ ਆਉਂਦੇ ਆ, ਉਹ ਵੀ ਪ੍ਰਾਈਵੇਟ ਮਹਿਕਮਾ, ਉਹਨਾਂ ਨੂੰ ਅਸੀਂ ਕੋਲੋਂ ਪੈਸੇ ਦਿੰਦੇ ਹਾਂ ਸੱਠ ਰੁਪਈਏ ਪਰ ਮੰਥ, ਅਤੇ ਸੱਠ ਰੁਪਈਏ ਲੈ ਕੇ ਉਹ ਜਾਂਦੇ। ਉਹਨਾਂ ਕੋਲ ਵੀ ਇੱਕ ਨਿੱਕੀ ਜਿਹੀ, ਸੱਠ ਰੁਪਈਏ ਉਹ ਮਹੀਨੇ ਦੇ ਲੈਂਦੇ ਆ, ਉਹਨਾਂ ਕੋਲ ਵੀ ਇੱਕ ਨਿੱਕੀ ਜਿਹੀ ਗੱਡੀ ਆ ਅਵੇਲੇਬਲ ਆ, ਉਹਦੇ ਵਿੱਚ ਵੀ ਕੂੜਾ ਜਦੋਂ ਪੂਰਾ ਲੋਡ ਕਰਦੇ ਉੱਪਰ ਤੱਕ ਓਵਰਲੋਡ ਹੁੰਦਾ ਵਾ, ਉਹ ਵੀ ਰਸਤੇ 'ਚ ਡਿੱਗਦਾ ਜਾਂਦਾ। ਕੂੜੇ ਵਾਲੀ ਗੱਡੀ ਜਿਹੜੀ ਆਉਣੀ ਚਾਹੀਦੀ ਉਹ ਕਵਰ ਹੋਣੀ ਚਾਹੀਦੀ ਆ ਅਤੇ ਕੂੜਾ ਉਹਦੇ ਵਿੱਚ ਜਾਵੇ, ਜਿਹੜਾ ਸੇਫ ਜਗ੍ਹਾ 'ਤੇ ਜਾ ਕੇ ਕੂੜਾ ਡੰਪ ਹੋਵੇ, ਉਹਨੂੰ ਇਸਤੇਮਾਲ ਕੀਤਾ ਜਾਵੇ। ਜਿੱਦਾਂ ਮਤਲਬ ਸੁੱਕਾ ਕੂੜਾ ਵਾ, ਗਿੱਲਾ ਕੂੜਾ ਵਾ, ਰੂੜੀ ਬਣਾਉਣ ਦੇ ਕੰਮ ਆਉਂਦਾ, ਖਾਦਾਂ ਦੇ ਕੰਮ ਆਉਂਦਾ, ਇਸ ਤਰੀਕੇ ਨਾਲ ਵਰਤਿਆ ਜਾਵੇ। ਇਹ ਖੁਦ ਹੀ ਹਾਲਾਤ ਵੇਖੋ ਇੱਥੋਂ ਦੇ ਕੀ ਆ ਮਾਲ ਦੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪਿੰਡ ਵਾਸੀ ਅੱਜ ਕਿੰਨੇ ਪਰੇਸ਼ਾਨ ਨੇ, ਕੀ ਹਾਲਾਤ ਨੇ। ਅੱਜ ਲੋਕੀ ਲੀਡਰਾਂ ਨੂੰ ਲਾਂਤਾਂ ਪਾ ਰਹੇ ਨੇ ਵੀ ਜੋ ਵੋਟਾਂ ਹੁੰਦੀਆਂ ਨੇ ਉਦੋਂ ਤੁਹਾਡੇ ਬੂਹੇ ਅਗਾੜੀ ਆ ਕੇ ਵੋਟਾਂ ਮੰਗਦੇ ਨੇ, ਤੁਹਾਡੇ ਨਾਲ ਬਹਿ ਕੇ ਚਾਹ ਪਾਣੀ ਪੀਂਦੇ ਨੇ ਤੇ ਤੁਹਾਨੂੰ ਆਸ਼ਵਾਸਨ ਦਵਾਉਂਦੇ ਵੀ ਸਾਨੂੰ ਵੋਟ ਪਾਓ, ਤੁਹਾਡੇ ਪਿੰਡ ਦਾ, ਤੁਹਾਡੇ ਇਲਾਕੇ ਦਾ ਵਿਕਾਸ ਹੋਊਗਾ। ਪਰ ਕਹਿੰਦੇ ਵੀ ਜਦੋਂ ਵੋਟਾਂ ਪੈ ਜਾਂਦੀਆਂ ਨੇ ਸਭ ਲੀਡਰ ਜਿਹੜੇ ਗੁੰਮ ਹੋ ਜਾਂਦੇ ਨੇ, ਕਦੀ ਕਿਸੇ ਸਾਰ ਨਹੀਂ ਲੈਂਦੇ ਆ ਕੇ ਵੀ ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਜਿਤਾਇਆ ਵਾ, ਕਦੀ ਸਾਰ ਲਈਏ, ਕੀ ਹਾਲਾਤ ਨੇ। ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇਤਿਹਾਸਿਕ ਮੰਦਿਰ, ਪਾਵਨ ਸਥਾਨ ਸ਼੍ਰੀ ਰਾਮਤੀਰਥ ਰੋਡ, ਵਾਲਮੀਕ ਸਥਾਨ ਇੱਧਰ, ਤੇ ਇਸੇ ਰੋਡ ਦਾ ਨਾਮ ਹੀ ਰਾਮਤੀਰਥ ਰੋਡ ਪਿਆ ਵਾ। ਪਰ ਅੱਜ ਹਾਲਾਤ ਦੇਖ ਲਓ ਕਿੰਨੀ ਕਹਿ ਲਓ ਮੈਂ ਕਹਿੰਦਾ ਸ਼ਰਮ ਵਾਲੀ ਗੱਲ ਆ, ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਨੇ। ਕਿਸ ਤਰ੍ਹਾਂ ਦੇ ਦਿਓ ਚੀਜ਼ਾਂ ਨੂੰ?
ਨਹੀਂ, ਇਹ ਬਹੁਤ ਹੀ ਮਾੜਾ ਕੰਮ ਹੈ ਜੀ ਆਹ ਵਾਲਾ ਜਿਹੜਾ ਕਿ ਜਿਹੜਾ ਕੂੜਾ ਵਾ ਨਾ ਜੀ, ਡੇਲੀ ਸਾਡੇ ਸਾਹਮਣੇ ਰਿਹਾਇਸ਼ ਆ, ਉਹ ਜੇ ਕਿ ਰਾਤ ਨੂੰ ਸੁੱਤੇ ਵੀ ਹੁੰਦੇ ਨਾ, ਇੰਨੀ ਸਮੈਲ ਆਉਂਦੀ ਨਾ ਬਹੁਤ ਜ਼ਿਆਦੀ, ਸੁੱਤਾ ਨਹੀਂ ਜਾਂਦਾ। ਉਧਰ ਕੂਲਰ ਚੱਲਦਾ ਜਾਂ ਪੱਖਾ ਚੱਲਦਾ, ਉਹਦੇ ਨਾਲ ਮਤਲਬ ਕਿ ਰਾਤ ਨੂੰ ਬੜੀ ਪਰੇਸ਼ਾਨੀ ਆਉਂਦੀ ਆ। ਅਤੇ ਸਾਹਮਣੇ ਮੈਸੇਜ ਵੀ ਕਰਦੇ ਅਤੇ ਉਹ ਵਿਚਾਰੇ ਵਿਚਾਰੇ ਸਾਰੀ ਦਿਹਾੜੀ ਉਹ ਦਰਵਾਜ਼ਾ ਢੋਅ ਹੀ ਛੱਡਦੇ ਆ ਕਿ ਸਮੈਲ ਆਉਂਦੀ, ਆਉਂਦੇ ਨਹੀਂ ਆ।
ਤੇ ਮੈਨੂੰ ਦੱਸੋ ਫਿਰ ਫਿਰ ਤੇ ਤੁਹਾਡੇ ਘਰੇ ਕੋਈ ਰਿਸ਼ਤੇਦਾਰ ਭੈਣ ਭਰਾ ਨਹੀਂ ਆਉਂਦਾ ਹੋਣਾ, ਕਹਿੰਦੇ ਨੇ ਵੀ ਤੁਹਾਡੇ ਘਰ ਤੋਂ ਸਾਹਮਣੇ ਇੱਕ ਬਦਬੂ ਹੀ ਬੜੀ ਆਉਂਦੀ ਆ, ਤੁਹਾਡੇ ਘਰ ਦਾ ਜਾਣਾ ਕਿੱਦਾਂ ਹਾਲਾਤ ਨੇ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਆਉਂਦੇ ਆ ਤਾਂ ਉਹ ਕਹਿ ਦਿੰਦੇ ਆ ਕਿ ਆਂਦੇ ਕਿ ਇੱਥੇ ਸਮੈਲ ਬੜੀ ਆਉਂਦੀ ਹੈ ਤੁਹਾਡੇ, ਅਤੇ ਉਹ ਫਿਰ ਜਦੋਂ ਦੱਸੀਦਾ ਕਿ ਉਹ ਸਾਹਮਣੇ ਉਹ ਜਦੋਂ ਜਾਂ ਜਦੋਂ ਕੂੜਾ ਚੁੱਕ ਕੇ ਖੜਦੇ, ਪਾਣੀ ਖਲੋਂਦਾ ਵਾ, ਉਦੋਂ ਤਾਂ ਬਹੁਤ ਜ਼ਿਆਦਾ ਮਤਲਬ ਕਿ ਜਦੋਂ ਇੰਨੀ ਸਮੈਲ ਆਉਂਦੀ ਉੱਥੇ ਖਲੋਤਾ ਨਹੀਂ ਜਾਂਦਾ ਸਾਡੇ ਕੋਲ।
ਤੇ ਫਿਰ ਕਿੰਨੀ ਕੁ ਸ਼ਰਮ ਆਉਂਦੀ ਹੈ ਜੋ ਰਿਸ਼ਤੇਦਾਰ ਆ ਕੇ ਤੁਹਾ ਕਹਿ ਦਿੰਦਾ ਵੀ ਤੁਹਾਡੇ ਘਰ ਦਾ ਯਾਰ ਆਉਂਦਾ ਹੱਜ ਕੋਈ ਨਹੀਂ ਆ, ਤੁਹਾਡੇ ਘਰ ਦਾ ਤਾਂ ਪਾਣੀ ਤੱਕ ਨਹੀਂ ਪੀ ਸਕਦੇ, ਵੀ ਇੰਨੀ ਬਦਬੂ ਆਉਂਦੀ ਆ, ਫਿਰ ਕੀ ਲੱਗਦਾ ਨਹੀਂ ਆਪਣੇ ਆਪ ਨੂੰ ਸ਼ਰਮ ਮਹਿਸੂਸ ਕਰਦੇ ਹੋ?
ਵੇਖੋ ਜੀ, ਉਹ ਤਾਂ ਕਹਿੰਦੇ ਤੁਹਾਡੇ ਨਾਲੋਂ ਸਾਡੇ ਪਿੰਡ ਚੰਗੇ ਆ, ਆ ਤੁਸੀਂ ਕਾਹਦੇ ਸ਼ਹਿਰ 'ਚ ਰਹਿਣ ਡੇ ਜੇ, ਇੰਨੇ ਗੰਦਗੀ ਦੇ ਵਿੱਚ ਰਹਿਣ ਡੇ ਜੇ, ਇਹਨਾਂ ਸਾਡੇ ਪਿੰਡਾਂ ਥਾਵਾਂ 'ਚ ਆਣ ਕੇ ਵੇਖੋ, ਵਧੀਆ ਵਾ ਸਾਰਾ ਕੁਛ ਸਾਫ਼, ਵਧੀਆ ਗਲੀਆਂ ਬਣੀਆਂ, ਵਧੀਆ ਪੱਕੀਆਂ ਸੜਕਾਂ ਬਣੀਆਂ ਵਾ, ਅਤੇ ਸਾਨੂੰ ਸਗੋਂ ਮਾੜਾ ਹੀ ਕਹਿੰਦੇ ਆ ਜੀ।
ਹੂੰ ਬਸ ਕੀ ਲੱਗਦਾ ਨਹੀਂ ਸਮਾਰਟ ਸਿਟੀ ਬਣਾਉਣ ਦੀ ਗੱਲ ਕਰਦੇ ਸੀ ਅੰਮ੍ਰਿਤਸਰ ਸਾਹਿਬ ਨੂੰ, ਕੀ ਲੱਗਦਾ ਇਹ ਸਮਾਰਟ ਸਿਟੀ ਹਾਲਾਤ ਨੇ? ਪਿੰਡਾਂ ਤੋਂ ਵੀ ਜਿਹੜਾ ਕੀ ਗਿਆ ਗੁਜਰਾ, ਪਿੰਡਾਂ ਦੇ ਲੋਕ ਵੀ ਜਿਹੜੇ ਉਹ ਵੀ ਚੰਗੇ ਭਲੇ ਨੇ, ਪਿੰਡਾਂ ਜਿਹੜੇ ਜਿਹਨਾਂ ਨੂੰ ਅਸੀਂ ਪੇਂਡੂ ਲੋਕ ਕਹਿੰਦੇ, ਉਹ ਪਿੰਡ ਵੀ ਜਿਹੜੇ ਸ਼ਹਿਰਾਂ ਵਰਗੇ ਨੇ, ਪਰ ਮੈਂ ਕਹਿੰਦਾ ਜਿਹੜਾ ਸ਼ਹਿਰ ਆ ਉਹ ਪਿੰਡਾਂ ਤੋਂ ਵੀ ਮਾੜਾ ਹੋਇਆ ਪਿਆ ਵਾ।
ਹਾਂਜੀ ਹਾਂਜੀ, ਪਿੰਡਾਂ ਤੋਂ ਵੀ ਮਾੜਾ ਹੋਇਆ ਜੀ। ਵੇਖੋ ਜੀ, ਇੰਨਾ ਜਿਹੜਾ ਆਹ ਗੰਦਗੀ ਦਾ ਤੁਸੀਂ ਆਪ ਤੁਸੀਂ ਵੇਖਿਆ ਵੀ ਹੋਣਾ ਵਾ, ਇੰਨਾ ਕੂੜਾ ਵਾ।
ਹੂੰ
ਵੇਖੋ ਜੀ, ਮੇਰੇ ਹਿਸਾਬ ਰੋਜ਼ ਦਾ ਰੋਜ਼ ਹੀ ਆਉਂਦਾ ਵਾ ਜੀ।
ਹੂੰ
ਰੇਹੜੀਆਂ ਵਾਲੇ ਵੀ ਸੁੱਟ ਜਾਂਦੇ ਆ, ਉਹ ਮੇਰੇ ਹਿਸਾਬ ਨਾਲ ਵਿਚਾਰੇ ਦੂਜੇ ਤੀਜੇ ਦਿਨ ਆਉਂਦੇ, ਚੁੱਕਣ ਵੀ ਆਉਂਦੇ ਆ, ਪਰ ਫੇਰ ਸੁੱਟ ਜਾਂਦੇ ਆ, ਉਹ ਹਾਲ ਹੋ ਜਾਂਦਾ।
ਤੇ ਮੈਨੂੰ ਇਹ ਦੱਸੋ ਵੀ ਅੱਜ ਤੱਕ ਕੋਈ ਤੁਹਾਡੇ ਹਲਕੇ ਦਾ ਕੋਈ ਐਮ ਐਲ ਏ, ਕੋਈ ਮੰਤਰੀ, ਕੋਈ ਐਮ ਪੀ ਕਿਸੇ ਨੇ ਸਾਰ ਲਈ ਆ ਕੇ, ਕੋਈ ਆਇਆ ਅੱਜ ਤੱਕ, ਪਹੁੰਚਿਆ ਅੱਜ ਤੱਕ?
ਨਹੀਂ ਜੀ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ, ਨਾ ਕਿਸੇ ਨੇ ਪੁੱਛਿਆ ਤੇ ਨਾ ਕਿਸੇ ਨੇ ਸੁਣਿਆ ਵਾ ਜੀ।
ਹੂੰ ਹੂੰ ਬਿਲਕੁਲ, ਤੁਸੀਂ ਦੇਖਿਆ ਕੀ ਹਾਲਾਤ ਨੇ ਅੰਮ੍ਰਿਤਸਰ ਦੇ ਪਿੰਡ ਮਾਹਲ ਦੀਆਂ, ਰਾਮ ਤੀਰਥ ਰੋਡ ਦੀਆਂ ਤੁਹਾਨੂੰ ਤਸਵੀਰਾਂ ਵਿਖਾਈਆਂ ਨੇ, ਜਿਹੜਾ ਕਿ ਪਾਵਨ ਸਥਾਨ ਆ ਸ਼੍ਰੀ ਬਾਲਮੀਕ ਸਥਾਨ ਇਸੇ ਰੋਡ ਨੂੰ ਜਾਂਦਾ ਅਤੇ ਰਾਮ ਤੀਰਥ ਰੋਡ ਇਸੇ ਰੋਡ ਦਾ ਨਾਂ ਪਿਆ ਵਾ ਉਹਨਾਂ ਧਾਰਮਿਕ ਸਥਾਨ ਦਾ।
ਹਾਂਜੀ ਹਾਂਜੀ ਹਾਂਜੀ।
ਪਰ ਤੁਸੀਂ ਹਾਲਾਤ ਦੇਖ ਲਓ ਕਿੰਨੇ ਨੇ, ਬਦ ਤੋਂ ਬਦਤਰ ਹਾਲਾਤ ਨੇ। ਪਿੰਡ ਵਾਸੀ ਤੇ ਦੁਕਾਨਦਾਰ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ ਸਰਕਾਰ ਦੇ ਖਿਲਾਫ ਵੀ ਕੀ ਹਾਲਾਤ ਨੇ, ਅੱਜ ਤੱਕ ਕਿਸੇ ਨੇ ਸਾਰ ਨਹੀਂ। ਕੂੜੇ ਦੇ ਜਿਹੜੇ ਕਿ ਢੇਰ ਲੱਗੇ ਪਏ ਨੇ ਅਤੇ ਉਹਨਾਂ ਦੀ ਮੰਗ ਆ ਵੀ ਇਹ ਜਿਹੜਾ ਕੂੜਾ ਕਰਕਟ ਤੋਂ ਚੁਕਾਇਆ ਜਾਵੇ, ਕਿਉਂਕਿ ਜਦੋਂ ਕੋਈ ਵੀ ਆਈ ਪੀ, ਜਦੋਂ ਕੋਈ ਮੰਤਰੀ ਇਸੇ ਰੋਡ 'ਤੇ ਲੰਘਦਾ ਹੋਊਗਾ ਤੇ ਉਦੋਂ ਤੇ ਬੜੀਆਂ ਸਫਾਈਆਂ ਹੋ ਜਾਂਦੀਆਂ ਨੇ, ਪਰ ਜਦੋਂ ਕੋਈ ਨਹੀਂ ਲੰਘਦਾ ਤੇ ਪਿੰਡ ਦੇ ਲੋਕ ਨੇ ਉਹ ਜਿਹੜੇ ਲੰਘਣ ਤੋਂ ਇੱਥੇ ਪਰੇਸ਼ਾਨ ਹੋ ਜਾਂਦੇ ਨੇ, ਕਿਉਂਕਿ ਇੰਨੀ ਬਦਬੂ ਆਉਂਦੀ ਆ। ਇਸ ਕਰਕੇ ਸਾਡੀ ਵੀ ਸਰਕਾਰ ਨੂੰ, ਐਮ ਐਲ ਏ, ਮੰਤਰੀ ਨੂੰ ਮੰਗ ਆ ਵੀ ਇਹ ਜਿਹੜਾ ਕੂੜਾ ਕਰਕਟ ਆ ਜਲਦ ਚੁੱਕਿਆ ਜਾਵੇ ਤਾਂ ਜੋ ਕਿ ਪਿੰਡ ਦੇ ਜਿਹੜੇ ਲੋਕ ਨੇ ਚੰਗੀ ਤਰ੍ਹਾਂ ਜੀ ਸਕਣ ਅਤੇ ਇੱਕ ਸ਼ੁੱਧ ਹਵਾ ਉਹਨਾਂ ਨੂੰ ਮਿਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।